ਸਤਿ ਸ੍ਰੀ ਅਕਾਲ। ਚਾਹ ਤੇ ਚਰਚਾ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਚਾਹ ਤੇ ਚਰਚਾ ਜੋ ਪ੍ਰੋਗਰਾਮ ਆ, ਮੰਗਲਵਾਰ ਅਤੇ ਸ਼ੁੱਕਰਵਾਰ ਸਵੇਰੇ 9 ਵਜੇ ਲਾਈਵ ਹੁੰਦਾ ਅਤੇ ਇਸ ਦੌਰਾਨ ਕੋਈ ਨਾ ਕੋਈ ਸ਼ਖਸੀਅਤ ਸਾਡੇ ਨਾਲ ਹੁੰਦੇ ਨੇ। ਅੱਜ ਇਸ ਚਾਹ ਤੇ ਚਰਚਾ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਡਾਕਟਰ ਰੂਹੀ ਜੋਸ਼ੀ ਕੌਸ਼ਲ, ਜੋ ਸਮਾਜ ਸੇਵੀ ਨੇ, ਸਿੱਖਿਆ ਦੇ ਖੇਤਰ ਦੇ ਵਿੱਚ ਮਾਹਿਰਤ ਹਾਸਲ ਆ, ਉਹ ਸਾਡੇ ਨਾਲ ਮੌਜੂਦ ਨੇ, ਗੱਲ ਕਰ ਲੈਂਦੇ ਆ। ਰੂਹੀ ਜੀ, ਪਹਿਲਾਂ ਤੁਹਾਡਾ ਚਾਹ ਤੇ ਚਰਚਾ ਪ੍ਰੋਗਰਾਮ ਦੇ ਸਵਾਗਤ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਜੀ।
ਰੂਹੀ, ਜੇਕਰ ਗੱਲ ਕੀਤੀ ਜਾਵੇ ਤਾਂ ਮੈਂ ਅਕਸਰ ਹਰ ਐਪੀਸੋਡ ਦੇ ਵਿੱਚ ਗੱਲ ਕਰਦੇ ਹਾਂ ਅਸੀਂ ਕਿ ਚਰਚਾ ਚਾਹੇ ਦੇਸ਼ ਦੀ ਹੋਵੇ ਜਾਂ ਫਿਰ ਪੰਜਾਬ ਦੀ ਹੋਵੇ, ਸ਼ੁਰੂਆਤ ਆਪਣੇ ਸ਼ਹਿਰ ਸੰਗਰੂਰ ਤੋਂ ਕਰਦੇ ਹਾਂ।
ਹਾਂਜੀ।
ਤੁਹਾਨੂੰ ਕੀ ਲੱਗਦਾ ਕਿ ਸੰਗਰੂਰ ਦੇ ਵਿੱਚ ਇਹ ਹੋਣਾ ਚਾਹੀਦਾ ਸੀ ਪਿਛਲੇ 40 ਸਾਲਾਂ ਤੋਂ, 45 ਸਾਲਾਂ ਤੋਂ, ਜਾਂ ਤੁਸੀਂ ਦੇਖ ਰਹੇ ਹੋ, ਤੁਹਾਡੀ ਸੋਚ ਹੈ ਇੱਕ ਵੀ ਸੰਗਰੂਰ ਦੇ ਵਿੱਚ ਅਸੀਂ ਇਹ ਦੇਖਣਾ ਚਾਹੁੰਦੇ ਸੀ ਪਰ ਹੋਇਆ ਨਹੀਂ?
ਸੰਗਰੂਰ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਜ਼ਰੂਰੀ ਚੀਜ਼ ਹੈ, ਮੈਨੂੰ ਲੱਗਦਾ ਇੰਡਸਟਰੀਅਲਾਈਜੇਸ਼ਨ ਦਾ ਹੋਣਾ ਬਹੁਤ ਜ਼ਰੂਰੀ ਸੀ, ਕਿਉਂਕਿ ਸੰਗਰੂਰ ਦੇ ਵਿੱਚ ਜ਼ਿਆਦਾਤਰ ਜਿਹੜਾ ਵਰਗ ਹੈ, ਉਹ ਅਸੀਂ ਨੌਕਰੀ ਪੇਸ਼ਾ ਵਰਗ ਦੇਖ ਰਹੇ ਹਾਂ।
ਜੀ।
ਤੇ ਜਿਸ ਕਾਰਨ ਬਹੁਤਾਤ ਬੱਚੇ ਨੇ ਜਿਹੜੇ ਉਹ ਆਪਣੀ ਗ੍ਰੈਜੂਏਸ਼ਨ ਤੋਂ ਬਾਅਦ ਜਾਂ ਪਲੱਸ 2 ਕਰਨ ਤੋਂ ਬਾਅਦ ਸ਼ਹਿਰ ਛੱਡ ਕੇ ਵੱਡੇ ਸ਼ਹਿਰਾਂ 'ਚ ਜਾਂ ਵਿਦੇਸ਼ਾਂ ਵੱਲ ਚਲੇ ਜਾਂਦੇ ਨੇ।
ਜੀ।
ਜਿਵੇਂ ਕਿ ਬਹੁਤ ਸਾਰੇ ਬੱਚੇ ਨੋਇਡਾ, ਗੁੜਗਾਉਂ, ਬੈਂਗਲੌਰ ਜਾਂ ਬੱਚੇ ਆਊਟ ਆਫ ਇੰਡੀਆ ਜਾ ਕੇ ਕੰਮ ਕਰ ਰਹੇ ਨੇ। ਉਹੀ ਜੇ ਸੰਗਰੂਰ ਵਿੱਚ ਇੰਡਸਟਰੀਅਲਾਈਜੇਸ਼ਨ ਹੁੰਦੀ ਜਾਂ ਸੰਗਰੂਰ ਦੇ ਵਿੱਚ ਜਿਵੇਂ ਹੁਣ ਪੀਜੀਆਈ ਹੁਣ ਹਲੇ ਬਣ ਰਿਹਾ ਹੈ, ਜੇ ਇਦਾਂ ਦਾ ਕੋਈ ਅਦਾਰਾ ਹੁੰਦਾ ਜਿਹਦੇ ਵਿੱਚ ਬੱਚੇ ਜ਼ਿਆਦਾ ਇਨਵੋਲਵ ਹੋ ਕੇ ਆਪਣੇ ਸਿੱਖਿਆ ਦਾ ਪੂਰਾ ਫਾਇਦਾ ਉਠਾ ਸਕਦੇ ਇੱਥੇ ਹੀ ਕੰਮ ਕਰਕੇ, ਤਾਂ ਉਹ ਜ਼ਿਆਦਾ ਬਿਹਤਰ ਹੁੰਦਾ।
ਜਿਸ ਤਰ੍ਹਾਂ ਤੁਸੀਂ ਪੀਜੀਆਈ ਦੀ ਗੱਲ ਕੀਤੀ ਹੈ, ਕਾਫੀ ਲੰਮਾ ਸਮਾਂ ਹੋ ਗਿਆ ਪੀਜੀਆਈ ਨੂੰ ਬਣੇ ਹੋਏ। ਕਾਫੀ ਲੰਮੇ ਸਮੇਂ ਤੋਂ ਸੰਗਰੂਰ ਵਾਸੀ, ਆਲੇ ਦੁਆਲੇ ਦੇ ਜੋ ਸੰਗਰੂਰ ਨਹੀਂ, ਮੈਂ ਕਹਿਣਾ ਹਰਿਆਣੇ ਦੇ ਲੋਕ ਵੀ, ਰਾਜਸਥਾਨ ਦੇ ਲੋਕ ਵੀ ਉਡੀਕ ਕਰ ਰਹੇ ਨੇ ਵੀ ਚੰਗੀ ਤਰ੍ਹਾਂ ਕਿ ਕਦੋਂ ਚੱਲੇਗਾ, ਕਦੇ ਲੋਕਾਂ ਨੂੰ ਰਾਹਤ ਮਿਲੇਗੀ।
ਹਾਂਜੀ, ਇਹ ਉਹੀ ਗੱਲ ਹੈ ਕਿ ਆਪਾਂ ਕਹਿ ਦਿੰਦੇ ਹਾਂ ਵੀ ਦੂਜੇ ਦੀ ਥਾਲੀ 'ਚ ਲੱਡੂ ਵੱਡਾ ਲੱਗਦਾ ਹੈ। ਤੇ ਜਿਹੜਾ ਚੰਡੀਗੜ੍ਹ ਪੀਜੀਆਈ ਆ, ਉਹ ਲੋਕਾਂ ਨੂੰ ਇਹ ਲੱਗਦਾ ਕਿ ਸ਼ਾਇਦ ਉਹ ਜ਼ਿਆਦਾ ਬੈਟਰ ਹੈ, ਜਦੋਂ ਕਿ ਇੱਕੋ ਹੀ ਸੰਸਥਾ ਚਲਾਉਣ ਵਾਲੀ ਹੈ। ਉਨੇ ਹੀ ਮਾਹਿਰ ਡਾਕਟਰ ਇੱਥੇ ਵੀ ਨੇ, ਉਨੇ ਹੀ ਮਾਹਿਰ ਡਾਕਟਰ ਉੱਥੇ ਵੀ ਨੇ। ਇੱਥੇ ਡਾਕਟਰ ਸ਼ਰੂਤੀ ਸ਼ਰਮਾ ਜੀ ਨੇ ਜੋ ਸਹਾਰਾ ਨਾਲ ਵੀ, ਸਾਡੀ ਫਾਊਂਡੇਸ਼ਨ ਨਾਲ ਜੁੜੇ ਹੋਏ ਨੇ। ਬਹੁਤ ਅੱਛਾ ਕੰਮ ਹੈ, ਪਰ ਮੈਨੂੰ ਨਹੀਂ ਪਤਾ ਲੋਕਾਂ ਦਾ ਵਿਸ਼ਵਾਸ ਕਦੋਂ ਬਣੇਗਾ ਕਿ ਇੱਥੇ ਵੀ ਉਨੀਆਂ ਹੀ ਸਹੂਲਤਾਂ ਅੱਛੇ ਤਰੀਕੇ ਨਾਲ ਮਿਲ ਰਹੀਆਂ ਨੇ। ਪਰ ਇਹਦੇ ਲਈ ਅਵੇਅਰਨੈਸ ਫੈਲਾਣਾ ਤੇ ਚੰਗੇ ਡਾਕਟਰਾਂ ਦਾ ਇੱਥੇ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਰੂਹੀ ਜੀ, ਜੇਕਰ ਗੱਲ ਕੀਤੀ ਜਾਵੇ, ਤੁਸੀਂ ਇੱਕ ਸ਼ਿਕਸ਼ਕ ਹੋ, ਬੱਚਿਆਂ ਨੂੰ ਪੜ੍ਹਾ ਰਹੇ ਹੋ, ਬੱਚਿਆਂ ਨੂੰ ਪੜ੍ਹਾਇਆ। ਜੇਕਰ ਸਮਾਜ ਸੇਵਾ ਦੀ ਗੱਲ ਕਰ ਲਈਏ ਤਾਂ ਇੱਧਰਲੇ ਪਾਸੇ ਕਿਸ ਤਰ੍ਹਾਂ ਆਉਣਾ ਹੋਇਆ?
ਸਮਾਜ ਸੇਵਾ ਦੇ ਵਿੱਚ ਰੁਝਾਨ, ਕਿਉਂਕਿ ਇੱਕ ਸਿੱਖਿਅਕ ਹਾਂ ਤਾਂ ਇੱਕ ਸਿੱਖਿਅਕ ਦੀ ਇੱਕ ਬੇਸਿਕ ਜਿਹੜੀ ਨੇਚਰ ਹੁੰਦੀ ਹੈ, ਉਹ ਇਹ ਹੁੰਦੀ ਹੈ ਕਿ ਬੱਚਿਆਂ ਨੂੰ ਚੰਗਾ ਬਣਾਇਆ ਜਾਵੇ ਤਾਂ ਕਿ ਅਸੀਂ ਚੰਗਾ ਸਮਾਜ ਸਿਰਜ ਸਕੀਏ। ਤਾਂ ਸਮਾਜ ਨੂੰ ਚੰਗੇ ਵੱਲ ਲੈ ਕੇ ਜਾਣਾ ਇੱਕ ਸਿੱਖਿਅਕ ਦੀ ਮੇਨ ਜਿਹੜਾ ਟੀਚਾ ਹੁੰਦਾ ਹੈ। ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਹਮੇਸ਼ਾ ਬੱਚਿਆਂ ਨੂੰ ਪ੍ਰੇਰਿਤ ਕੀਤਾ ਅੱਗੇ ਵਧਣ ਲਈ, ਪਰ ਪਿਛਲੇ ਕੁਝ ਸਾਲਾਂ ਤੋਂ ਸਹਾਰਾ ਫਾਊਂਡੇਸ਼ਨ ਦੇ ਨਾਲ ਮੇਰਾ ਰਾਬਤਾ ਬਣਿਆ ਹੈ ਤੇ ਮੈਂ ਉੱਥੇ as a director of child welfare wing ਵਜੋਂ ਕੰਮ ਕਰ ਰਹੀ ਹਾਂ। ਤੇ ਸਹਾਰਾ ਫਾਊਂਡੇਸ਼ਨ ਨਾਲ ਰਹਿ ਕੇ ਸਮਾਜ ਸੇਵਾ ਕਰਨ ਦਾ ਜੋ ਇੱਕ ਮੌਕਾ ਮਿਲਿਆ, ਬਹੁਤ ਹੀ ਇੱਕ ਚੰਗਾ ਤੇ ਇੱਕ ਉਸਾਰੂ ਸੋਚ ਵਾਲਾ ਕੰਮ ਹੈ। ਇਹਦੇ ਵਿੱਚ ਅਸੀਂ ਟਾਈਮ ਟਾਈਮ ਤੇ ਬੱਚਿਆਂ ਲਈ ਬਹੁਤ ਕੁਝ ਕਰਦੇ ਆ ਰਹੇ ਹਾਂ। ਜਿਵੇਂ ਬੱਚਿਆਂ ਨੂੰ ਜਿਨ੍ਹਾਂ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ, ਉਹ ਚੀਜ਼ਾਂ ਵੰਡੀਆਂ ਜਾਂਦੀਆਂ ਨੇ। ਪਿੱਛੇ ਜਿਹੇ ਅਸੀਂ ਬੱਚਿਆਂ ਵਾਸਤੇ ਜਦੋਂ ਪੋਲੀਓ ਦੀ ਅਵੇਅਰਨੈਸ ਦੀ ਕੈਂਪ ਅਸੀਂ ਲਗਾਏ ਨੇ, ਖੂਨਦਾਨ ਕੈਂਪ ਚੱਲੇ ਨੇ ਤੇ ਅਸੀਂ ਜਿਵੇਂ ਕਿਸੇ ਗਰੀਬ ਬੱਚੇ ਦਾ ਵਿਆਹ ਹੈ ਤਾਂ ਉਹਨਾਂ ਨੂੰ ਵੀ ਅਸੀਂ ਮਦਦ ਕੀਤੀ ਹੈ। ਸਹਾਰਾ ਵੱਲੋਂ ਕਈ ਜਗ੍ਹਾ ਤੇ ਸਿਲਾਈ ਸੈਂਟਰ ਕੈਂਪ ਵੀ ਚਲਾਏ ਜਾਂਦੇ ਨੇ। ਤਾਂ ਇਸ ਤਰ੍ਹਾਂ ਅਲੱਗ-ਅਲੱਗ ਤਰੀਕਿਆਂ ਨਾਲ ਬੱਚਿਆਂ ਨੂੰ ਤੇ ਬੱਚੀਆਂ ਨੂੰ ਅਸੀਂ ਇੰਪਾਵਰ ਕਰਨ ਲਈ ਕੰਮ ਕਰਦੇ ਆ ਰਹੇ ਹਾਂ।
ਰੂਹੀ, ਜਿਸ ਤੁਸੀਂ ਆਖਿਆ ਕਿ ਬੱਚਿਆਂ ਨੂੰ, ਚਾਹੇ ਉਹ ਪਲਸ ਪੋਲੀਓ ਹੋਵੇ, ਡ੍ਰੌਪਸ ਹੋਣ ਜਾਂ ਕੋਈ ਹੋਰ ਹੋਵੇ, ਤਾਂ ਜਿਸ ਤਰ੍ਹਾਂ ਤੁਸੀਂ ਜੌਬ ਦੇ ਨਾਲ ਨਾਲ ਸਮਾਜ ਸੇਵਾ ਕਰਦੇ ਹੋ, ਮੈਨੂੰ ਲੱਗਦਾ ਵੀ ਨੀਂਦ ਚੰਗੀ ਆ ਜਾਂਦੀ।
ਹਾਂਜੀ ਹਾਂ, ਮਨ ਨੂੰ ਇੱਕ ਤਸੱਲੀ ਹੁੰਦੀ ਹੈ ਕਿ ਅਸੀਂ ਬੀਇੰਗ ਸਿੱਖਿਅਕ ਤੇ ਦੂਜਾ ਆਪਣੇ ਸੰਗਰੂਰ ਦੇ ਨਾਗਰਿਕ ਹੋਣ ਵਜੋਂ, ਪੰਜਾਬ ਦੇ ਨਾਗਰਿਕ ਹੋਣ ਵਜੋਂ, ਜੇਕਰ ਅਸੀਂ ਬੱਚਿਆਂ ਨੂੰ ਜਾਂ ਆਪਣੇ ਸਮਾਜ ਨੂੰ ਥੋੜ੍ਹਾ ਬਹੁਤਾ ਵੀ ਯੋਗਦਾਨ ਪਾ ਕੇ ਕੁਝ ਚੰਗਾ ਕਰ ਪਾ ਰਹੇ ਹਾਂ, ਤਾਂ ਉਹ ਲੱਗਦਾ ਹੈ ਕਿ ਹਾਂ, ਵਾਹਿਗੁਰੂ ਵੱਲੋਂ ਦਿੱਤੀ ਹੋਈ ਜੋ ਸਾਨੂੰ ਡਿਊਟੀ ਹੈ, ਪਰਮਾਤਮਾ ਨੇ ਜੇ ਸਾਨੂੰ ਇੱਕ ਟੀਚਰ ਬਣਾਇਆ ਹੈ, ਤਾਂ ਉਹ ਕੰਮ ਅਸੀਂ ਵਧੇਰੇ ਚੰਗੀ ਤਰ੍ਹਾਂ ਕਰ ਸਕਦੇ ਹਾਂ।
ਵਧੇਰੇ ਚੰਗੀ ਤਰ੍ਹਾਂ ਕਰ ਸਕਦੇ ਹੋ। ਜੇਕਰ ਹੁਣ ਆਪਾਂ ਸਿੱਖਿਆ ਦੇ ਵੱਲ ਆਉਂਦੇ ਹਾਂ, ਕਿਉਂਕਿ ਅਸੀਂ ਆਪਣੇ ਸਮੇਂ ਵੀ ਵੇਖਿਆ, ਤੁਸੀਂ ਵੀ ਵੇਖਿਆ ਕਿ ਪਹਿਲਾਂ ਵਾਲੇ ਸਮੇਂ ਦੇ ਵਿੱਚ ਜ਼ਿਆਦਾਤਰ ਸਰਕਾਰੀ ਸਕੂਲ ਹੁੰਦੇ ਸੀ।
ਹਾਂਜੀ ਹਾਂਜੀ।
ਉਸ ਦੇ ਵਿੱਚ ਅਸੀਂ ਵੇਖਿਆ ਕਿ ਉਸ ਸਮੇਂ ਜੇਕਰ ਕੋਈ ਬੱਚਾ, ਮੈਨੂੰ ਲੱਗਦਾ ਵੀ ਨਹਾ ਕੇ ਨਹੀਂ ਆਉਂਦਾ ਸੀ, ਤਾਂ ਉਹਨੂੰ ਨਾ ਉੱਥੇ ਟੂਟੀ ਲੱਗੀ ਹੁੰਦੀ ਤੇ ਟੀਚਰ ਟੂਟੀ ਨੀਚੇ ਮਤਲਬ ਨਵ੍ਹਾ ਦਿੰਦੇ ਸੀ।
ਬਿਲਕੁਲ, ਬਿਲਕੁਲ, ਬਿਲਕੁਲ ਸਹੀ।
ਤੇ ਅੱਜ ਤੇ ਉਸ ਸਮੇਂ ਦੇ ਕਿੰਨਾ ਕੁ ਫਰਕ ਮਹਿਸੂਸ ਕਰਦੇ ਹੋ?
ਵੀਰ ਜੀ, ਸਮਾਂ ਤਾਂ ਬਹੁਤ ਜ਼ਿਆਦਾ ਬਦਲ ਗਿਆ ਹੈ। ਪਹਿਲਾਂ ਜਿਹੜੀ ਐਜੂਕੇਸ਼ਨ ਸੀ, ਉਹ ਸਿੱਖਿਆ ਸੈਂਟਰਡ ਸੀ। ਉਹਦੇ ਵਿੱਚ ਇਸ ਚੀਜ਼ ਨੂੰ ਮਹੱਤਤਾ ਦਿੱਤੀ ਜਾਂਦੀ ਸੀ ਕਿ ਸਿੱਖਣਾ ਜ਼ਰੂਰੀ ਹੈ। ਅੱਜ ਕੱਲ੍ਹ ਜਿਹੜੀ ਐਜੂਕੇਸ਼ਨ ਹੈ, ਉਹ ਸਿੱਖਿਆਰਥੀ ਸੈਂਟਰ ਹੋ ਗਈ ਹੈ। ਜਿਹੜੇ ਬੱਚੇ ਵਿਦਿਆਰਥੀ ਸਿੱਖ ਰਹੇ ਨੇ, ਉਹਨਾਂ ਨੂੰ ਮੱਦੇਨਜ਼ਰ ਰੱਖਿਆ ਜਾਂਦਾ ਵੀ ਉਹਨਾਂ ਦੇ ਕੰਫਰਟ ਦਾ ਪੂਰਾ ਧਿਆਨ ਰੱਖਿਆ ਜਾਂਦਾ ਹੈ। ਪਹਿਲੇ ਸਮੇਂ ਵਿੱਚ ਬੱਚਿਆਂ ਨੂੰ ਡਾਂਟਿਆ ਨਹੀਂ ਸੀ ਜਾਂਦਾ, ਪਹਿਲੇ ਡਾਂਟਿਆ ਜਾਂਦਾ ਸੀ, ਹੁਣ ਨਹੀਂ ਡਾਂਟਿਆ ਜਾਂਦਾ। ਪਹਿਲੇ ਸਮੇਂ ਵਿੱਚ ਬੱਚਿਆਂ ਨੂੰ ਅਨੁਸ਼ਾਸਨ ਵਿੱਚ ਰੱਖਣ ਵਾਸਤੇ ਕੁਝ ਵੀ ਕੀਤਾ ਜਾ ਸਕਦਾ ਸੀ। ਹਾਂਜੀ, ਹੁਣ ਉਹ ਕਿਤੇ ਨਾ ਕਿਤੇ ਰਿਸਟ੍ਰਿਕਸ਼ਨਸ ਆ ਗਈਆਂ ਨੇ। ਦੂਸਰਾ ਇਹ ਵੀ ਹੈ ਕਿ ਪਰਿਵਾਰ ਛੋਟੇ ਹੋ ਗਏ ਨੇ, ਜਿਹੜੀ ਕਿ ਸਭ ਤੋਂ ਵੱਡੀ ਘਾਟ ਹੈ ਅੱਜ ਦੇ ਸਮਾਜ ਦੀ।
ਪਰਿਵਾਰ ਛੋਟੇ ਹੋ ਗਏ ਨੇ, ਬੱਚੇ ਲਾਡਲੇ ਨੇ। ਇਸ ਚੀਜ਼ ਨੂੰ ਦੇਖਦੇ ਹੋਏ ਪੇਰੈਂਟਸ ਨੇ ਜਿਹੜੇ ਬੱਚਿਆਂ ਦੇ ਲਈ ਓਵਰ ਪ੍ਰੋਟੈਕਟਿਵ ਹੋ ਗਏ ਨੇ ਔਰ ਇਹ ਚੀਜ਼ ਕਿਤੇ ਨਾ ਕਿਤੇ ਸਿੱਖਿਆ ਨੂੰ ਲੈ ਕੇ ਗਲਤ ਸਾਬਤ ਹੋ ਜਾਂਦੀ ਹੈ ਕਿ ਅਸੀਂ ਵਿਦਿਆਰਥੀਆਂ ਨੂੰ ਪੂਰਾ ਸਿਖਾ ਹੀ ਨਹੀਂ ਪਾਉਂਦੇ, ਕਿਉਂਕਿ ਵਿਦਿਆਰਥੀਆਂ ਨੂੰ ਅਨੁਸ਼ਾਸਨ ਵਿੱਚ ਲੈ ਕੇ ਆਉਣਾ ਹੁੰਦਾ ਜਦੋਂ, ਤਾਂ ਕਿਤੇ ਨਾ ਕਿਤੇ ਸਾਡੇ ਉੱਤੇ ਰਿਸਟ੍ਰਿਕਸ਼ਨਸ ਆ ਜਾਂਦੀਆਂ ਨੇ, ਟੀਚਰਸ ਦੇ ਉੱਤੇ ਰਿਸਟ੍ਰਿਕਸ਼ਨਸ ਆ ਜਾਂਦੀਆਂ ਨੇ। ਵੈਸੇ ਤਾਂ ਦੇਖੋ, ਹਰ ਬੱਚਾ ਸਪੈਸ਼ਲ ਹੈ, ਹਰ ਬੱਚੇ ਦੇ ਵਿੱਚ ਇੱਕ ਖਾਸ ਗੁਣ ਹੁੰਦਾ ਹੈ, ਹਨਾ? ਪਰ ਇੱਕ ਟੀਚਰ ਦਾ ਇਹੀ ਕੰਮ ਹੈ ਕਿ ਉਸ ਗੁਣ ਨੂੰ ਨਿਖਾਰੇ। ਔਰ ਬੀਇੰਗ ਅਧਿਆਪਕ, ਮੈਨੂੰ ਇਹ ਲੱਗਦਾ ਹੈ ਕਿ ਜੇ ਅਨੁਸ਼ਾਸਨ ਵੱਲ ਬੱਚਿਆਂ ਨੂੰ ਥੋੜਾ ਜਿਹਾ ਜ਼ਿਆਦਾ ਅਸੀਂ ਖਿੱਚ ਸਕੀਏ, ਤਾਂ ਇਹਦੇ ਲਈ ਇਹ ਵੀ ਜ਼ਰੂਰੀ ਹੈ ਕਿ ਪਰਿਵਾਰਕ ਮਾਹੌਲ ਅੱਛਾ ਹੋਵੇ, ਵੱਡੇ ਪਰਿਵਾਰ ਹੋਣ, ਕਿਉਂਕਿ ਹੁਣ ਸਾਰਾ ਦਾ ਸਾਰਾ ਬੋਝ ਸਕੂਲਾਂ ਉੱਤੇ ਹੀ ਹੈ। ਪਹਿਲਾਂ ਪਰਿਵਾਰ ਵੱਡੇ ਸੀ ਤਾਂ ਬੱਚੇ ਆਪਣੇ ਦਾਦਾ ਦਾਦੀ ਤੋਂ, ਚਾਚਾ ਚਾਚੀ ਤੋਂ, ਆਪਣੇ ਭੂਆ ਚਾਚਿਆਂ ਤੋਂ, ਮਤਲਬ ਸਾਰਿਆਂ ਤੋਂ ਮਿਲ ਕੇ ਕੁਛ ਨਾ ਕੁਛ ਸਿੱਖ ਲੈਂਦੇ ਹਾਂਜੀ, ਤੇ ਇੱਕ ਜਿਹੜਾ ਵੱਡਾ ਪਰਿਵਾਰ ਸੀ, ਉਹ ਇੱਕ ਸਮਾਜ ਵਾਂਗ ਹੀ, ਛੋਟੇ ਸਮਾਜ ਵਾਂਗ ਕੰਮ ਕਰਦਾ ਸੀ ਤੇ ਬੱਚੇ ਨੂੰ ਪਤਾ ਹੁੰਦਾ ਸੀ ਕਿ ਮੈਂ ਸਮਾਜ ਵਿੱਚ ਕਿਵੇਂ ਵਿਚਰਨਾ ਹੈ।
ਸਿੱਖਣ ਨੂੰ ਮਿਲਦਾ ਸੀ।
ਹੁਣ ਪਰਿਵਾਰ ਛੋਟੇ ਹੋ ਗਏ ਨੇ ਔਰ ਉਹਦੇ ਵਿੱਚ ਲੋਕ ਘੱਟ ਨੇ, ਬੱਚਿਆਂ ਨੂੰ ਵਿਚਰਨ ਵਾਸਤੇ, ਗੱਲਬਾਤ ਕਰਨ ਵਾਸਤੇ ਨਹੀਂ ਹੈ, ਤਾਂ ਸਮਾਜ ਦੇ ਵਿੱਚ ਕਿਵੇਂ ਵਿਚਰਨਾ ਹੈ, ਇਸ ਚੀਜ਼ ਨੂੰ ਲੈ ਕੇ ਬੱਚੇ ਹਲੇ ਪੂਰਾ ਨਹੀਂ ਸਿੱਖ ਪਾ ਰਹੇ ਔਰ ਸਾਰੀ ਜ਼ਿੰਮੇਵਾਰੀ ਸਕੂਲਾਂ ਤੇ ਆ ਗਈ ਹੈ। ਮੈਨੂੰ ਲੱਗਦਾ ਹੈ ਕਿ ਸਕੂਲਾਂ ਵਾਸਤੇ ਬਹੁਤ ਜ਼ਰੂਰੀ ਹੈ ਕਿ ਆਪਣੇ ਆਪ ਨੂੰ ਵੀ ਅਪਡੇਟ ਕੀਤਾ ਜਾਵੇ, ਬੱਚਿਆਂ ਦੀ ਭਲਾਈ ਲਈ, ਬੱਚਿਆਂ ਨੂੰ ਸਮਾਜ ਵਿੱਚ ਕਿਵੇਂ ਚੰਗੇ ਨਾਗਰਿਕ ਬਣਾਉਣਾ ਹੈ, ਉਹਦੇ ਲਈ ਜ਼ਿਆਦਾ ਅੱਛੀ ਤਰ੍ਹਾਂ ਕੰਮ ਕੀਤਾ ਜਾਵੇ। ਇਹ ਬਹੁਤ ਵੱਡਾ ਫਰਕ ਹੈ ਪੁਰਾਣੇ ਸਮਾਜ ਤੇ ਅੱਜ ਦੇ ਸਮਾਜ।
ਰੂਹੀ ਜੀ, ਜਿਸ ਤਰ੍ਹਾਂ ਤੁਸੀਂ ਆਖਿਆ ਕਿ ਜੋ ਟੀਚਰ ਨੇ, ਪਹਿਲੇ ਵਾਲੇ ਜਿਵੇਂ ਜ਼ਮਾਨੇ ਦੇ ਵਿੱਚ ਦੋ ਥੱਪੜ ਮਾਰ ਤੇ ਕੋਈ ਪਰਿਵਾਰਕ ਮੈਂਬਰ ਗੁੱਸਾ ਨਹੀਂ ਕਰਦਾ ਸੀ।
ਹਾਂਜੀ ਹਾਂਜੀ
ਤੇ ਅੱਜ ਦੇ ਸਮੇਂ ਬਦਲ ਗਿਆ। ਮੈਨੂੰ ਲੱਗਦਾ ਕਿ ਕੁਝ ਜੋ ਟੀਚਰ ਨੇ, ਉਹ ਕੁਝ ਨਾ ਕੁਝ ਬੱਚੇ ਦਾ ਕੁਝ ਚੰਗਾ ਕਰਨਾ ਚਾਹੁੰਦੇ ਨੇ। ਮੈਨੂੰ ਲੱਗਦਾ ਉਹ ਸੋਚਦੇ ਨੇ ਇੱਕ ਥੱਪੜ ਨਾਲ ਇਸ ਦੀ ਜ਼ਿੰਦਗੀ ਬਦਲ ਸਕਦੀ ਹੈ। ਮੈਨੂੰ ਲੱਗਦਾ ਟੀਚਰ ਉਹਦੀ ਜ਼ਿੰਦਗੀ ਬਦਲਣ ਨੂੰ ਕਹਿੰਦਾ, ਪਰਿਵਾਰਕ ਮੈਂਬਰ ਕਹਿੰਦੇ ਨਹੀਂ, ਥੱਪੜ ਨਹੀਂ ਮਾਰਨਾ। ਮੈਨੂੰ ਲੱਗਦਾ ਤਾਂ ਹੀ ਜੋ ਬੱਚਿਆਂ
ਨਹੀਂ, ਟੀਚਰ ਵੀ ਥੱਪੜ, ਦੇਖੋ, ਥੱਪੜ ਮਾਰਨਾ ਕੋਈ ਇਲਾਜ ਨਹੀਂ ਹੈ। ਮੇਰਾ ਅਨੁਸ਼ਾਸਨ ਤੋਂ ਮਤਲਬ ਥੱਪੜ ਮਾਰਨਾ ਨਹੀਂ ਹੈ। ਅਨੁਸ਼ਾਸਨ ਤੋਂ ਮਤਲਬ ਹੈ ਕਿ ਬੱਚਾ ਕਦਰ ਕਰੇ ਇਸ ਚੀਜ਼ ਦੀ ਕਿ ਅਧਿਆਪਕ ਨੇ ਤੇ ਮੈਨੂੰ ਉਹਨਾਂ ਦਾ ਆਦਰ ਕਰਨਾ ਚਾਹੀਦਾ ਹੈ ਤੇ ਉਸ ਆਦਰ ਦੇ ਨਾਲ ਹੀ ਅਧਿਆਪਕਾਂ ਦੀ ਗੱਲ ਸੁਣੀ ਜਾਵੇ ਤੇ ਉਸੇ ਆਦਰ ਨਾਲ ਹੀ ਅਧਿਆਪਕਾਂ ਦੀ ਗੱਲ ਮੰਨੀ ਜਾਵੇ, ਨਾ ਕਿ ਇਸ ਤਰੀਕੇ ਵੇਖਿਆ ਜਾਵੇ ਕਿ ਅਧਿਆਪਕਾਂ ਨੂੰ ਅਸੀਂ ਹਾਇਰ ਕੀਤਾ ਹੋਇਆ ਵੀ ਅਸੀਂ ਫੀਸ ਦਿੰਦੇ ਹਾਂ ਤਾਂ ਅਧਿਆਪਕ ਸਾਡੇ ਮੁਤਾਬਕ ਚੱਲਣ। ਕਿਉਂਕਿ ਅਨੁਸ਼ਾਸਨ ਦਾ ਮਤਲਬ ਇਹ ਹੈ ਕਿ ਅਧਿਆਪਕਾਂ ਦੀ ਬਣਦੀ ਇੱਜ਼ਤ ਉਹਨਾਂ ਨੂੰ ਮਿਲਣੀ ਚਾਹੀਦੀ ਹੈ, ਉਹਨਾਂ ਦੀ ਗੱਲ ਤੇ ਸੀਰੀਅਸ ਹੋ ਕੇ ਗੰਭੀਰਤਾ ਨਾਲ ਵਿਚਾਰ ਹੋਣਾ ਚਾਹੀਦਾ ਹੈ ਤੇ ਪੇਰੈਂਟਸ ਵੀ ਇਹ ਕਹਿਣ ਕਿ ਹਾਂ, ਅਧਿਆਪਕਾਂ ਦੀ ਕਹੀ ਹੋਈ ਗੱਲ ਮੰਨੀ ਜਾਣੀ ਚਾਹੀਦੀ ਹੈ। ਪਰ ਇਸ ਦੇ ਨਾਲ ਨਾਲ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਅਧਿਆਪਕਾਂ ਨੂੰ ਵੀ ਆਪਣਾ ਕਿਰਦਾਰ ਬਹੁਤ ਉੱਚਾ ਕਰਨ ਦੀ ਲੋੜ ਹੈ।
ਜਿਵੇਂ ਕਿ ਆਮ ਹੀ ਵੇਖਣ ਨੂੰ ਮਿਲਦਾ ਹੈ ਕਿ ਅਧਿਆਪਕ ਟਿਊਸ਼ਨਸ ਬਹੁਤ ਕਰਦੇ ਨੇ ਤੇ ਕਈ ਵਾਰ ਇਹ ਵੀ ਵੇਖਣ ਨੂੰ ਮਿਲਦਾ ਹੈ ਕਿ ਆਪਣੀਆਂ ਟਿਊਸ਼ਨਸ ਕਰਕੇ ਉਹ ਸਕੂਲਾਂ ਵਿੱਚ ਸ਼ਾਇਦ ਇੰਨਾ 100% ਨਹੀਂ ਦੇ ਪਾਉਂਦੇ।
ਹਾਂ, ਬਿਲਕੁਲ ਠੀਕ ਹੈ, ਤੁਹਾਡੀ ਗੱਲ ਠੀਕ ਹੈ ਵੀ ਜੇ ਉੱਥੇ ਹੀ 100% ਦੇ ਤਾਂ ਫਿਰ ਅਸੀਂ ਕੀ।
ਹਾਂਜੀ, ਹਾਂ, ਤਾਂ ਕਿਤੇ ਨਾ ਕਿਤੇ ਬਹੁਤ ਸਾਰੇ ਫੈਕਟਰਸ ਨੇ ਜਿਹੜੇ ਕੰਮ ਕਰਦੇ ਨੇ, ਪਰ ਨੁਕਸਾਨ ਹੈ ਜੋ ਉਹ ਆਉਣ ਵਾਲੀ ਜਨਰੇਸ਼ਨ ਦਾ ਹੀ ਹੁੰਦਾ, ਇਹਦੇ ਵਿੱਚ ਬੱਚਿਆਂ ਦਾ ਨੁਕਸਾਨ ਹੈ। ਸੋ ਅਧਿਆਪਕਾਂ ਨੂੰ ਵੀ ਆਪਣਾ ਕਿਰਦਾਰ ਉੱਚਾ ਕਰਨ ਦੀ ਬਹੁਤ ਜ਼ਰੂਰਤ ਹੈ। ਉਹਦੇ ਨਾਲ ਨਾਲ ਮਾਪਿਆਂ ਨੂੰ ਵੀ ਇਹ ਦੇਖਣਾ ਚਾਹੀਦਾ ਹੈ ਕਿ ਜੋ ਅਧਿਆਪਕ ਵੱਲੋਂ ਗੱਲ ਕਹੀ ਗਈ ਹੈ, ਉਸ ਨੂੰ ਗੰਭੀਰਤਾ ਨਾਲ ਲਿੱਤਾ ਜਾਵੇ।
ਰੂਹੀ ਜੀ, ਤੁਸੀਂ ਵੀ ਆਖਿਆ, ਅਸੀਂ ਵੀ ਮੰਨਦੇ ਹਾਂ ਕਿ ਪੁਰਾਣੇ 20-25 ਸਾਲ ਪਹਿਲਾਂ ਸਮੇਂ ਦੇ ਵਿੱਚ ਚਲੇ ਜਾਈਏ ਤਾਂ ਪਰਿਵਾਰ ਦੇ ਵਿੱਚ 10, 15, 12, ਆਮ ਜਿਹੀ ਗੱਲ ਸੀ ਵੀ ਪਰਿਵਾਰਕ ਮੈਂਬਰ ਹੁੰਦੇ ਸੀ।
ਹਾਂਜੀ, ਹਾਂਜੀ।
ਤੁਸੀਂ ਵੀ ਆਖਿਆ ਵੀ ਬੱਚਾ ਭੂਆ ਨਾਲ, ਤਾਈ ਨਾਲ, ਚਾਚੀ ਨਾਲ ਗੱਲਬਾਤ ਕਰ ਲੈਂਦਾ ਸੀ, ਉਹ ਵੀ ਸਹੀ ਦੱਸਦੇ। ਪਰ ਹੁਣ ਤੁਹਾਨੂੰ ਨਹੀਂ ਲੱਗਦਾ ਵੀ ਇਹਨਾਂ ਦੀ ਜਗ੍ਹਾ ਜੋ ਮੋਬਾਈਲ ਨੇ, ਕਿਤੇ ਨਾ ਕਿਤੇ ਬੱਚਿਆਂ ਤੇ ਵੱਡਾ ਇਫੈਕਟ ਪੈ ਰਿਹਾ ਕਿ ਖੂੰਜਿਆਂ ਦੇ ਵਿੱਚ ਬੱਚੇ ਬੈਠੇ ਨੇ ਮੋਬਾਈਲ ਲਈ, ਉਧਰ ਮਾਤਾ ਸ਼੍ਰੀ ਨੇ, ਉਹ ਚਾਹੇ ਬੈੱਡਰੂਮ ਹੈ ਜਾਂ ਰਸੋਈ ਹੈ, ਉਹ ਅੱਡ ਲਈ ਬੈਠੇ ਨੇ, ਤਾਂ ਇੱਕ ਦੂਜੇ ਦੇ ਨਾਲ ਕੋਈ ਗੱਲਬਾਤ ਹੋ ਹੀ ਨਹੀਂ ਪਾਉਂਦੀ।
ਬਿਲਕੁਲ ਜੀ। ਟੈਕਨੋਲੋਜੀ ਵਾਸਤੇ ਨਾ ਇੱਕ ਗੱਲ ਬਹੁਤ ਮਸ਼ਹੂਰ ਕਹੀ ਜਾਂਦੀ ਹੈ ਕਿ ਟੈਕਨੋਲੋਜੀ ਨੇ ਦੁਨੀਆ ਨੂੰ ਆਪਸ ਦੇ ਵਿੱਚ ਜੋੜ ਦਿੱਤਾ। ਬੇਸ਼ੱਕ ਦੁਨੀਆ ਨੂੰ ਆਪਸ ਦੇ ਵਿੱਚ ਜੋੜ ਦਿੱਤਾ, ਪਰ ਪਰਿਵਾਰਕ ਮੈਂਬਰਾਂ ਨੂੰ ਦੂਰ ਕਰ ਦਿੱਤਾ। ਪਰਿਵਾਰਾਂ ਵਿੱਚ ਦੂਰੀ ਆ ਗਈ ਹੈ ਤੇ ਦੁਨੀਆ ਜੁੜ ਗਈ ਹੈ। ਇਹ ਜਿਹੜਾ ਇਹ ਕ੍ਰੀਏਟ ਹੋਇਆ ਹੈ ਟੈਕਨੋਲੋਜੀ ਦਾ ਜੋ ਰਿਜ਼ਲਟ, ਇਹ ਸਾਡੇ ਸਮਾਜ ਲਈ ਬਹੁਤ ਘਾਤਕ ਹੈ। ਬੱਚਿਆਂ ਦਾ ਮਾਂ-ਬਾਪ ਨਾਲ ਤੇ ਮਾਂ-ਬਾਪ ਦਾ ਬੱਚਿਆਂ ਨਾਲ ਸਹੀ ਰਾਬਤਾ ਹੋਣਾ ਤੇ ਬਣਦਾ ਟਾਈਮ ਇੱਕ ਦੂਜੇ ਨੂੰ ਦੇਣਾ, ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਵੀ ਕਿਤੇ ਨਾ ਕਿਤੇ ਇੱਕ ਵੱਡਾ ਫੈਕਟਰ ਹੈ ਕਿ ਬੱਚੇ ਪੜ੍ਹਾਈ 'ਚ ਜਾਂ ਸਮਾਜਿਕ ਉਹਨਾਂ ਦੀ ਜੋ ਜ਼ਰੂਰਤਾਂ ਨੇ, ਸਮਾਜਿਕ ਉਹਨਾਂ ਦੇ ਕਰਤੱਵ ਨੇ, ਉਹ ਨਹੀਂ ਪੂਰੇ ਕਰ ਪਾ ਰਹੇ, ਕਿਉਂਕਿ ਉਹਨਾਂ ਨੂੰ ਸਮਾਜ ਵਿੱਚ ਵਿਚਰਨਾ ਹੀ ਨਹੀਂ ਆ ਰਿਹਾ, ਕਿਉਂਕਿ ਪਰਿਵਾਰ ਹੈ ਜਿਹੜਾ ਉਹ ਸਮਾਜ ਦੀ ਸਭ ਤੋਂ ਛੋਟੀ ਯੂਨਿਟ ਮੰਨਿਆ ਜਾਂਦਾ ਹੈ।
ਜੀ।
ਤੇ ਪਰਿਵਾਰ ਦੇ ਵਿੱਚ ਹੀ ਇੰਨੀਆਂ ਦੂਰੀਆਂ ਨੇ, ਗੱਲਬਾਤ ਨਹੀਂ ਹੋ ਰਹੀ ਹੈ, ਸੰਸਕਾਰ ਨਹੀਂ ਹੈਗੇ, ਤਾਂ ਉਹ ਬੱਚੇ ਫਿਰ ਸਮਾਜ ਨੂੰ ਕਿਵੇਂ ਚਲਾਉਣਗੇ? ਔਰ ਦੂਸਰੀ ਗੱਲ ਇਹ ਹੈ ਕਿ ਅੱਜ ਦੇ ਬੱਚੇ ਕੱਲ੍ਹ ਦਾ ਭਵਿੱਖ ਨੇ। ਔਰ ਅਗਰ ਅੱਜ ਬੱਚੇ ਗੈਰ ਜ਼ਿੰਮੇਦਾਰ ਹੋ ਰਹੇ ਨੇ, ਅੱਜ ਪਰਿਵਾਰ, ਮਾਂ-ਬਾਪ ਬੱਚੇ ਦਾ ਧਿਆਨ ਨਹੀਂ ਦੇ ਰਹੇ ਜਾਂ ਬੱਚੇ ਫੋਨਸ ਦੇ ਵਿੱਚ ਬਿਜ਼ੀ ਨੇ, ਤਾਂ ਆਉਣ ਵਾਲੇ ਟਾਈਮ 'ਚ ਸਾਨੂੰ ਚੰਗੇ ਨੇਤਾ, ਸਮਾਜ ਚਲਾਉਣ ਲਈ ਚੰਗੇ ਅਫਸਰ ਜਾਂ ਚੰਗੇ ਬਿਜ਼ਨਸਮੈਨ ਜਾਂ ਚੰਗੇ ਉਦਯੋਗਪਤੀ ਜਾਂ ਚੰਗੇ ਉੱਦਮਕਾਰੀ ਸਾਨੂੰ ਕਿੱਥੋਂ ਮਿਲਣਗੇ?
ਕਿੱਥੋਂ ਮਿਲਣਗੇ?
ਹਾਂਜੀ, ਤਾਂ ਜੇ ਅੱਜ ਦਾ ਬਚਪਨ ਫੋਨ ਚਲਾ ਰਿਹਾ ਹੈ, ਤਾਂ ਆਉਣ ਵਾਲੇ ਟਾਈਮ ਲਈ ਇਹ ਪੂਰੇ ਦੇਸ਼ ਲਈ ਇੱਕ ਬਹੁਤ ਵੱਡੀ ਨੁਕਸਾਨ ਦੀ ਗੱਲ ਹਾਂਜੀ, ਹਾਂਜੀ।
ਚੁਣੌਤੀ ਵੀ ਲੱਗਦੀ ਹੈ। ਰੂਹੀ, ਜੇਕਰ ਗੱਲ ਕੀਤੀ ਜਾਵੇ ਤਾਂ ਮੋਬਾਈਲ ਤੇ ਗੱਲ ਚੱਲੀ ਹੈ, ਕਿਉਂਕਿ ਤੁਸੀਂ ਇਹ ਦੱਸੋ ਕਿ ਅੱਜ ਕੱਲ੍ਹ ਤੁਸੀਂ ਆਪ ਹੀ ਆਖਿਆ ਉੱਥੇ, ਕਹਿੰਦੇ ਨੇ ਕਿ ਮੁੜ ਮੁੜ ਕੇ ਆਪਾਂ ਉੱਥੇ ਆਏ ਨੇ, ਸੂਈਆਂ ਉੱਥੇ ਹੀ ਪਹੁੰਚ ਜਾਂਦੀਆਂ ਨੇ। 20-20 ਪਰਿਵਾਰ ਦੇ ਮੈਂਬਰ ਹੁੰਦੇ ਸੀ, ਹੁਣ ਸਿਰਫ ਦੋ ਦੋ ਚਾਰ ਚਾਰ ਨੇ।
ਚਾਰੇ ਪਾਸੇ ਖਿਝੇ ਖਿਝੇ ਲੋਕ ਕਿਉਂ ਰਹਿੰਦੇ?
ਇੱਕ ਤਾਂ ਦੇਖੋ, ਮਟੀਰੀਅਲਿਸਟਿਕ ਵਰਲਡ ਜਿਹੜਾ ਬਣ ਗਿਆ, ਪਦਾਰਥਵਾਦੀ ਯੁੱਗ ਹੋ ਗਿਆ। ਪਹਿਲਾਂ ਰਿਸ਼ਤਿਆਂ ਦੀ ਕਦਰ ਸੀ, ਹੁਣ ਪਦਾਰਥਾਂ ਦੀ ਕਦਰ ਹੈ। ਪਹਿਲਾਂ ਲੋਕੀ ਕਹਿੰਦੇ ਸੀ ਕਿ ਕਿਸੇ ਦੇ ਵਿਆਹ ਜਾਣਾ ਹੈ ਜਾਂ ਕਿਸੇ ਫੰਕਸ਼ਨ ਤੇ ਜਾਣਾ ਹੈ ਜਾਂ ਕਿਸੇ ਦੇ ਘਰ ਪਾਠ ਹੈ ਜਾਂ ਕੁਛ ਹੈ, ਤਾਂ ਰਿਸ਼ਤੇਦਾਰਾਂ ਨੂੰ ਮਿਲਣਾ ਪਹਿਲ ਸਮਝੀ ਜਾਂਦੀ ਸੀ।
ਪਹਿਲ ਦਿੱਤੀ ਜਾਂਦੀ ਸੀ।
ਪਹਿਲ ਦਿੱਤੀ ਜਾਂਦੀ ਸੀ ਕਿ ਰਿਸ਼ਤੇਦਾਰੀਆਂ ਨੂੰ ਮਿਲਣਾ ਹੈ ਔਰ ਉਹਨਾਂ ਨੂੰ ਮਿਲ ਕੇ ਦੁੱਖ ਦਰਦ ਸਾਂਝੇ ਕਰਨੇ ਨੇ, ਹਾਲ ਚਾਲ ਪੁੱਛਣਾ ਇੱਕ ਦੂਜੇ ਨੂੰ। ਪਰ ਅੱਜ ਜਿਹੜਾ ਹੈ ਉਹ ਪਦਾਰਥਵਾਦੀ ਯੁੱਗ ਬਣ ਗਿਆ ਹੈ। ਅੱਜ ਇਹ ਵੇਖਣ ਨੂੰ ਮਿਲਦਾ ਹੈ ਕਿ ਤੁਸੀਂ ਵਿਆਹ ਇੱਕ ਕਰਨਾ ਹੈ, ਉਹਦੇ ਫੰਕਸ਼ਨ 10 ਹੁੰਦੇ ਨੇ।
ਫੰਕਸ਼ਨ 10।
ਪਦਾਰਥਵਾਦੀ, ਹਰੇਕ ਫੰਕਸ਼ਨ ਦੇ ਵਿੱਚ ਤੁਸੀਂ ਪਦਾਰਥਾਂ ਨੂੰ ਸ਼ੋਕੇਸ ਕੀਤਾ ਜਾਂਦਾ ਹੈ। ਅਲੱਗ-ਅਲੱਗ ਸੈਰਾਮਨੀਜ਼ ਹੁੰਦੀਆਂ ਨੇ ਤੇ ਹਰੇਕ ਸੈਰਾਮਨੀ ਉੱਤੇ ਅਲੱਗ-ਅਲੱਗ ਤਰ੍ਹਾਂ ਦੇ ਕੱਪੜੇ ਪਾਏ ਜਾਂਦੇ ਨੇ। ਹੁਣ ਕਿਸੇ ਫੰਕਸ਼ਨ ਤੇ ਜਾਣ ਤੋਂ ਪਹਿਲਾਂ ਇਹ ਵਿਚਾਰ ਕਰੀਦਾ ਹੈ ਕਿ ਤੁਸੀਂ ਉੱਥੇ ਕੀ ਪਾ ਕੇ ਜਾਣਾ ਹੈ, ਫਿਰ ਉੱਥੇ ਤੁਸੀਂ ਤੁਹਾਡਾ ਲੈਣ ਦੇਣ ਕਿੰਨਾ ਹੋਏਗਾ।
ਕੀ ਪਾ ਕੇ ਜਾਣਾ,
ਉਹ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਰਾ ਧਿਆਨ ਸਾਡਾ ਪਦਾਰਥ ਵੱਲ ਜਾਂਦਾ ਹੈ। ਉਹਨਾਂ ਫੰਕਸ਼ਨਸ ਤੋਂ ਮੁੜ ਕੇ ਜਿਹੜੀ ਘਰ ਦੇ ਵਿੱਚ ਗੱਲਬਾਤ ਹੁੰਦੀ ਹੈ, ਉਹ ਉੱਥੇ ਮਿਲਣ ਵਾਲੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਜਾਂ ਉੱਥੇ ਖਰਚੇ ਗਏ ਪੈਸੇ ਨੂੰ ਲੈ ਕੇ ਗੱਲਬਾਤ ਹੁੰਦੀ ਹੈ, ਨਾ ਕਿ ਰਿਸ਼ਤਿਆਂ ਨੂੰ ਲੈ ਕੇ। ਸੋ ਕਿਤੇ ਨਾ ਕਿਤੇ ਰਿਸ਼ਤਿਆਂ ਦੀ ਕਦਰ ਘਟ ਰਹੀ ਹੈ। ਇਸ ਕਰਕੇ ਸਮਾਜ ਦੇ ਵਿੱਚ ਜਿਹੜੇ ਲੋਕ ਨੇ ਉਹ ਪਦਾਰਥਾਂ ਵੱਲ ਜ਼ਿਆਦਾ ਝੁਕੇ ਹੋਏ ਨੇ ਔਰ ਮਨ ਦੇ ਵਿੱਚ ਅਸ਼ਾਂਤੀ ਹੈ, ਕਿਉਂਕਿ ਪਦਾਰਥਾਂ ਦੀ ਜਿਹੜੀ ਕਹਿੰਦੇ ਹੁੰਦੇ ਨੇ ਤੁਹਾਡੀ ਨੀਡ ਤਾਂ ਪੂਰੀ ਹੋ ਸਕਦੀ ਹੈ ਪਰ ਵਾਂਟਸ ਨਹੀਂ ਪੂਰੇ ਹੋ ਸਕਦੇ। ਮਤਲਬ ਜ਼ਰੂਰਤਾਂ ਤੁਹਾਡੀਆਂ ਪੂਰੀਆਂ ਹੋ ਸਕਦੀਆਂ ਨੇ ਪਰ ਇੱਛਾਵਾਂ ਕਦੇ ਨਹੀਂ ਪੂਰੀਆਂ, ਹਾਂਜੀ, ਇਸ ਕਾਰਨ ਕਰਕੇ ਸਮਾਜ ਜਿਹੜਾ ਹੈ ਇੱਕ ਅੰਨੀ ਦੌੜ ਦੇ ਵਿੱਚ ਭੱਜ ਰਿਹਾ ਹੈ।
ਇੱਛਾਵਾਂ, ਸੰਤੁਸ਼ਟੀ ਨਹੀਂ ਮਿਲ ਸਕਦੀ। ਪਤਾ ਹੀ ਨਹੀਂ, <laughs> ਰਸਤਾ ਕਿੱਥੇ ਜਾਣਾ।
ਪਤਾ ਹੀ ਨਹੀਂ ਵੀ ਹਾਂਜੀ
ਬਿਲਕੁਲ। ਰੂਹੀ, ਰਿਸ਼ਤਿਆਂ ਦੀ ਗੱਲ ਚੱਲੀ ਹੈ। ਜਦੋਂ ਆਪਾਂ ਪਹਿਲਾਂ ਅਕਸਰ ਛੋਟੇ ਹੁੰਦੇ ਨਾਨਕੇ ਜਾਂ ਭੂਆ ਕੋਲੇ ਜਾਂ ਕਿਤੇ ਹੋਰ ਰਿਸ਼ਤੇਦਾਰੀ ਜਾਂਦੇ ਸੀ, ਤਾਂ ਤੁਸੀਂ ਵੇਖਿਆ ਹੋਊਗਾ ਕਿ ਰਿਸ਼ਤੇਦਾਰ ਨਾ ਤੁਹਾਡਾ ਝੋਲਾ ਜਾਂ ਬੈਗ ਲੁਕੋ ਦਿੰਦੇ ਸੀ ਵੀ ਤੁਸੀਂ ਜਾਣਾ ਨਹੀਂ। ਅੱਜ ਕੱਲ੍ਹ ਜਦੋਂ ਤੁਸੀਂ ਜਾਂਦੇ ਹੋ, ਪਹਿਲਾਂ ਤੁਹਾਨੂੰ ਇੱਕ ਸਵਾਲ ਹੁੰਦਾ ਵੀ ਅੱਜ ਰਹੋਗੇ ਕਿ ਕੱਲ੍ਹ ਨੂੰ ਜਾਓਗੇ?
ਬਿਲਕੁਲ, ਬਹੁਤ ਤੁਸੀਂ ਇਹ ਬਹੁਤ ਡੂੰਘੀ ਗੱਲ ਕੀਤੀ ਹੈ। ਉਹੀ ਗੱਲ ਹੈ ਵੀ ਸਮੇਂ ਦੀ ਘਾਟ ਹੈ, ਪਦਾਰਥਾਂ ਵੱਲ ਝੁਕਾਵ ਜ਼ਿਆਦਾ ਹੋ ਚੁੱਕਿਆ ਹੈ ਔਰ ਰਿਸ਼ਤਿਆਂ ਦੀ ਕਦਰ ਘਟ ਗਈ ਹੈ। ਹੁਣ ਰਿਸ਼ਤੇਦਾਰ ਇੱਕ ਫਾਰਮੈਲਿਟੀ ਵਾਂਗ ਜ਼ਿਆਦਾ ਵੇਖਿਆ ਜਾਂਦਾ ਹੈ ਰਿਸ਼ਤੇਦਾਰਾਂ ਨੂੰ, ਨਾ ਕਿ ਪਰਿਵਾਰ ਦੇ ਇੱਕ ਖਾਸ ਅਹਿਮ ਮੈਂਬਰ ਵਜੋਂ ਉਹਨਾਂ ਨੂੰ ਵੇਖਿਆ ਜਾਂਦਾ ਹੈ। ਇਹ ਵੀ ਸਭ ਤਾਂ ਹੋਇਆ ਕਿਉਂਕਿ ਪਹਿਲਾਂ ਜਿਹੜੇ ਬੱਚੇ ਸੀ, ਤੁਸੀਂ ਨੋਟਿਸ ਕੀਤਾ ਹੋਣਾ, ਪਹਿਲਾਂ ਬੱਚੇ ਜਦੋਂ ਨਾਨਕੇ ਜਾਂਦੇ ਸੀ ਤਾਂ ਘਰ ਦੇ ਵਿੱਚ ਹੀ ਘਰ 'ਚ ਬਣੀਆਂ ਹੋਈਆਂ ਖਾਣ ਪੀਣ ਵਾਲੀਆਂ ਚੀਜ਼ਾਂ ਖਾ ਕੇ ਆਪਣੀ ਛੁੱਟੀ ਗੁਜ਼ਾਰਦੇ ਸੀ।
ਮਾਮੀ ਜਾਂ ਮਾਸੀ, ਜਦੋਂ ਪਤਾ ਲੱਗ ਜਾਂਦਾ ਸੀ ਉਹਨਾਂ ਨੇ ਵੀ ਸਾਡੇ ਦੋਹਤੇ ਦੋਹਤੀਆਂ ਨੇ ਆਉਣਾ, ਰਿਸ਼ਤੇਦਾਰਾਂ ਨੂੰ, ਕੜਾਹੀ ਚਾੜ੍ਹ ਦਿੰਦੇ ਸੀ।
ਹਾਂਜੀ, ਹਾਂਜੀ ਬਿਲਕੁਲ, ਕਦੇ ਪਿੰਨੀਆਂ ਬਣ ਰਹੀਆਂ ਨੇ, ਕਦੇ ਪੰਜੀਰੀ ਬਣ ਰਹੀ ਹੈ ਜਾਂ ਘਰ ਦੇ ਬਿਸਕੁਟ ਹੀ ਬਣ ਰਹੇ ਨੇ, ਤਾਂ ਬੱਚੇ ਉਹ ਖਾ ਕੇ ਖੁਸ਼ ਹੋ ਜਾਂਦੇ ਸੀ। ਅੰਬਾਂ ਦੀਆਂ ਪੇਟੀਆਂ, ਅੰਬ ਖਾ ਕੇ ਬੱਚੇ ਖੁਸ਼ ਹੁੰਦੇ ਸੀ ਗਰਮੀ ਦੀਆਂ ਛੁੱਟੀਆਂ 'ਚ।
ਤੇ ਹੁਣ ਦਾ ਜ਼ਮਾਨਾ ਇਹ ਹੈ ਕਿ ਜਦੋਂ ਧੀ ਪੇਕੇ ਆਉਂਦੀ ਹੈ ਤਾਂ ਬੱਚੇ ਰੈਸਟੋਰੈਂਟਸ ਵੱਲ ਭੱਜਦੇ ਨੇ ਕਿ ਅੱਜ ਅਸੀਂ ਡੋਮੀਨੋਜ਼ ਜਾਣਾ ਹੈ, ਅੱਜ ਅਸੀਂ ਬੋਈਓ ਤੇ ਖਾ ਕੇ ਆਣਾ ਹੈ, ਅੱਜ ਅਸੀਂ ਉੱਥੇ ਖਾ ਕੇ ਆਣਾ ਹੈ, ਅੱਜ ਅਸੀਂ ਉੱਥੇ ਖਾ ਕੇ ਆਣਾ ਹੈ।
ਲੈ ਕੇ ਚਲੇ ਜਾਂਦੇ ਨੇ।
ਹਾਂਜੀ।
ਜੇਕਰ ਮਾਮਾ ਮਾਮੀ ਨੇ ਘਰੇ, ਉਹ ਕਹਿੰਦੇ ਨੇ ਗੱਡੀ 'ਚ ਬੈਠੋ ਵੀ ਆਪਾਂ ਘਰੇ ਕੁਝ ਨਹੀਂ ਬਣਾਉਣਾ, ਬਾਹਰ ਖਾ ਕੇ।
ਹਾਂਜੀ ਹਾਂ, ਤੇ ਇਹ ਹੁਣ ਦੇਖੋ, ਇੱਕ ਬੱਚਾ ਜੇ ਜਾ ਰਿਹਾ ਤਾਂ ਜ਼ਰੂਰੀ ਨਹੀਂ ਹੈ ਕਿ ਹਰੇਕ ਦੇ ਨਾਨਕੇ ਇਸ ਚੀਜ਼ ਨੂੰ ਕਰ ਸਕਦੇ ਨੇ, ਤਾਂ ਫਿਰ ਉਹ ਬੱਚੇ ਜਿਹੜੇ ਉਸ ਚੀਜ਼ ਨੂੰ ਨਹੀਂ ਪਾ ਸਕਦੇ ਜਾਂ ਜਿਨ੍ਹਾਂ ਦੇ ਨਾਨਕੇ ਨਹੀਂ ਇਹ ਕਰ ਪਾ ਰਹੇ, ਤਾਂ ਉਹ ਬੱਚਿਆਂ ਦੇ ਅੰਦਰ ਇੱਕ ਕੰਪਲੈਕਸ ਆ ਜਾਂਦਾ।
ਨਹੀਂ, ਦੂਸਰੇ ਬੱਚਿਆਂ ਦੇ ਅੰਦਰ ਤਾਂ ਹਲਚਲ ਹੋ ਗਈ।
ਹਾਂਜੀ ਹਾਂ।
ਕਿਉਂਕਿ ਯੁੱਗ ਆ ਮੋਬਾਈਲ ਦਾ।
ਹਾਂਜੀ ਹਾਂ।
ਜਦੋਂ ਬੱਚੇ ਚਲੇ ਜਾਂਦੇ ਨੇ, ਉਹ ਡੋਮੀਨੋ ਤੇ ਫੋਟੋ ਖਿੱਚਦੇ ਨੇ, ਸੈਲਫੀ ਲੈਂਦੇ ਨੇ, ਆਪਣੇ ਦੋਸਤਾਂ ਨੂੰ ਭੇਜਦੇ ਨੇ, ਦੂਜੇ ਬੱਚਿਆਂ ਦੇ ਮਨ 'ਚ ਵੀ ਹੁੰਦਾ।
ਹਾਂਜੀ ਹਾਂ, ਉਹੀ ਹੈ ਨਾ, ਰੀਸ ਹੋ ਜਾਂਦੀ ਹੈ। ਪਦਾਰਥਵਾਦ ਘੁੰਮ ਫਿਰ ਕੇ ਫਿਰ ਬੱਚਿਆਂ ਦੇ ਮਨਾਂ ਤੱਕ ਆ ਖੜਿਆ ਹੈ ਔਰ ਇਹ ਚੀਜ਼ ਜਿਹੜੀ ਹੈ ਬੱਚਿਆਂ ਦੀ ਮਾਨਸਿਕਤਾ ਨੂੰ ਵੀ ਖਰਾਬ ਕਰ ਰਹੀ ਹੈ।
ਰੂਹੀ ਜੀ, ਕਿਸ ਤਰ੍ਹਾਂ ਵੇਖਦੇ ਹੋ ਕਰਕੇ ਅੱਜ ਦੇ ਜੋ ਬੱਚੇ ਨੇ ਖਾਸ ਤੌਰ ਤੇ, ਕਿਉਂਕਿ ਬੱਚਿਆਂ ਦੀ ਗੱਲ ਚੱਲੀ ਹੈ, ਆਪਣੇਪਨ ਦੀ ਗੱਲ ਚੱਲੀ ਹੈ, ਬੱਚੇ ਮਾਂ ਪਿਓ ਤੋਂ ਡਰਨੋਂ ਹਟ ਗਏ। ਪਹਿਲਾਂ ਮਤਲਬ ਇੱਕ ਪਰਿਵਾਰ ਜੇ ਚਾਚਾ ਤਾਇਆ ਵੀ ਬਾਜ਼ਾਰ 'ਚ ਦਿਖ ਜਾਂਦਾ ਸੀ ਤਾਂ ਉਹਦਾ ਵੀ ਡਰ ਹੁੰਦਾ ਸੀ ਵੀ ਮੇਰੇ ਚਾਚੇ ਨੇ ਜਾਂ ਤਾਏ ਨੇ ਮੈਨੂੰ ਦੇਖ ਲਿਆ। ਹੁਣ ਦੇਖਦੇ ਹਾਂ ਆਪਾਂ, ਕੋਈ ਪਰਵਾਹ ਹੀ ਨਹੀਂ, ਕੋਈ ਕਿੱਥੇ ਆ, ਕੋਈ ਕਿੱਥੇ ਬੈਠਾ, ਕੋਈ ਨਹੀਂ ਬੈਠਾ, ਉਹਨਾਂ ਨੂੰ ਕੁਝ ਵੀ ਨਹੀਂ ਹੈਗਾ।
ਦੇਖੋ, ਕਿਤੇ ਨਾ ਕਿਤੇ ਬਹੁਤ ਵੱਡੀ ਗਲਤੀ, ਮੈਨੂੰ ਲੱਗਦਾ ਹੈ ਕਿ ਇਹ ਗੱਲ ਸੁਣਨ ਵਾਲਿਆਂ ਨੂੰ ਸ਼ਾਇਦ ਬੁਰੀ ਲੱਗ ਸਕਦੀ ਹੈ, ਪਰ ਕਿਤੇ ਨਾ ਕਿਤੇ ਮਾਂ-ਬਾਪ ਦੇ ਕਿਰਦਾਰਾਂ ਦੇ ਵਿੱਚ ਵੀ ਬਹੁਤ ਨਿਗਾਰ ਆਇਆ। ਇੱਕ ਪਿਓ ਜਿਹੜਾ ਆਪ ਬੈਠ ਕੇ ਪੈਗ ਲਗਾ ਰਿਹਾ ਹੈ ਬੱਚੇ ਸਾਹਮਣੇ, ਉਹ ਆਪਣੇ ਬੱਚੇ ਨੂੰ ਕਿੱਦਾਂ ਰੋਕ ਸਕਦਾ ਹੈ? ਉਹਨੂੰ ਇੱਕ ਮਾਂ ਜੋ ਆਪ ਘਰ-ਬਾਰ ਛੱਡ ਕੇ ਕਿੱਟੀਜ਼ ਤੇ ਘੁੰਮ ਰਹੀ ਹੈ, ਇੱਕ ਮਾਂ ਜੋ ਆਪਣੇ ਬੱਚਿਆਂ ਨੂੰ ਅਣਦੇਖਿਆ ਕਰਕੇ ਬਿਨਾਂ ਗੌਲਿਆਂ ਕਿ ਉਹਨਾਂ ਦੇ ਬੱਚਿਆਂ ਨੇ ਖਾਣਾ ਖਾਧਾ ਜਾਂ ਨਹੀਂ ਖਾਧਾ, ਬੱਚੇ ਕਿੱਥੇ ਨੇ, ਕੀ ਕਰ ਰਹੇ ਨੇ, ਉਹ ਛੱਡ ਕੇ ਉਹ ਆਪਣੀ ਪਾਰਟੀਜ਼ ਕਰ ਰਹੀ ਹੈ, ਆਪਣੇ ਉਹਦੇ ਵਿੱਚ ਮਸਤ ਹੈ, ਤਾਂ ਕਿਤੇ ਨਾ ਕਿਤੇ ਉਹ ਟਾਈਮ ਆ ਜਾਂਦਾ ਕਿ ਬੱਚਿਆਂ ਨੂੰ ਵੀ ਇਹ ਲੱਗਣ ਲੱਗ ਜਾਂਦਾ ਕਿ ਇਹ ਚੀਜ਼ਾਂ ਇੰਨੀਆਂ ਜ਼ਰੂਰੀ ਨਹੀਂ ਹਨ, ਉਹ ਫਿਰ ਆਪਣੇ ਆਪ ਦੇ ਵਿੱਚ ਮਸਤ ਹੋ ਜਾਂਦੇ ਨੇ। ਇਹੀ ਕਾਰਨ ਹੈ ਕਿ ਬੱਚੇ ਮਾਂ-ਬਾਪ ਤੋਂ ਡਰਨੋਂ ਘਟ ਗਏ ਨੇ, ਕਿਉਂਕਿ ਬੀਇੰਗ ਅ ਪ੍ਰਿੰਸੀਪਲ ਮੇਰੇ ਕੋਲ ਕਈ ਵਾਰ ਇਹੋ ਜਿਹੇ ਕੇਸਿਸ ਆਉਂਦੇ ਨੇ, ਪੇਰੈਂਟਸ ਕਹਿੰਦੇ ਨੇ ਬੱਚੇ ਨਹੀਂ ਡਰਦੇ ਜੀ ਸਾਡੇ ਤੋਂ, ਫਿਰ ਉਹ ਪਤਾ ਲੱਗਦਾ ਹੈ ਰੀਜ਼ਨ। ਇੱਕ ਬੱਚਾ ਜੇ ਗਾਲ ਕੱਢ ਰਿਹਾ ਹੈ ਤਾਂ ਉਹ ਬੱਚਾ ਮੂੰਹੋਂ ਮੂੰਹ ਹੀ ਦੱਸਦਾ ਹੈ ਕਿ ਸਾਡੇ ਪਰਿਵਾਰ ਵਿੱਚ ਸਾਡੇ ਪਿਤਾ ਜੀ ਜਾਂ ਕੋਈ ਏਦਾਂ ਦੀ ਭਾਸ਼ਾ ਦੀ ਵਰਤੋਂ ਕਰਦੇ ਨੇ। ਹਾਂ, ਤਾਂ ਬੱਚਾ ਸਿੱਖ ਰਿਹਾ ਹੈ। ਜੇ ਇੱਕ ਬੱਚੀ ਮੇਕਅਪ ਬਹੁਤ ਜ਼ਿਆਦਾ ਕਰ ਰਹੀ ਹੈ ਨਾ, ਕਿਤੇ ਨਾ ਕਿਤੇ ਉਹਦੇ ਮਾਂ ਤੋਂ ਸਿੱਖ ਰਹੀ ਹੈ। ਤਾਂ ਇਹ ਸਾਡੀ ਵੀ ਉਨੀ ਹੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਬੱਚਿਆਂ ਨੂੰ ਉਹੋ ਜਿਹਾ ਢੁਕਵਾਂ ਵਾਤਾਵਰਨ ਦਈਏ ਤਾਂ ਕਿ ਬੱਚੇ ਸਾਡੀ ਇੱਜ਼ਤ ਕਰਨ। ਇਸ ਕਰਕੇ ਬਹੁਤ ਜ਼ਰੂਰੀ ਹੈ ਕਿ ਮਾਂ-ਬਾਪ ਨੂੰ ਵੀ ਆਪਣੇ ਦਿਨਚਰਿਆ ਦੇ ਵਿੱਚ, ਆਪਣੇ ਰਹਿਣ ਸਹਿਣ ਦੇ ਤਰੀਕੇ ਵਿੱਚ ਸੁਧਾਰ ਲੈ ਕੇ ਆਉਣਾ ਜ਼ਰੂਰੀ ਹੈ, ਜੇ ਉਹ ਚਾਹੁੰਦੇ ਨੇ ਕਿ ਬੱਚੇ ਸਾਡੀ ਇੱਜ਼ਤ ਕਰਨ।
ਰਿਸ਼ਤੇ ਕਿਸ ਤਰ੍ਹਾਂ ਬਚ ਸਕਦੇ?
ਰਿਸ਼ਤੇ ਬਚਾਉਣਾ ਇਹ ਤਾਂ ਇੱਕ ਬਹੁਤ ਗਹਿਰੀ ਤੇ ਸਮਝਦਾਰ ਭਰੀ ਗੱਲ ਹੈ। ਇਹਦੇ ਵਿੱਚ ਤਿਆਗ ਔਰ ਇਹਦੇ ਵਿੱਚ ਸਮਰਪਣ, ਦੋ ਚੀਜ਼ਾਂ ਜ਼ਰੂਰੀ ਨੇ। ਜੇ ਫਿਰ ਉੱਥੇ ਹੀ ਗੱਲ ਆ ਜਾਂਦੀ ਹੈ ਕਿ ਕਿਉਂਕਿ ਮੈਂ ਔਰਤਾਂ ਲਈ ਵੀ ਕੰਮ ਕਰਦੀ ਹਾਂ, ਤਾਂ ਬਹੁਤ ਸਾਰੀਆਂ ਪ੍ਰੋਬਲਮਸ ਸੁਣਨ ਨੂੰ ਆਉਂਦੀਆਂ ਨੇ। ਪਰਿਵਾਰ ਜਦੋਂ ਬਿਖਰਦੇ ਨੇ, ਨਿਖੜਦੇ ਨੇ, ਤਾਂ ਉਹਦੇ ਵਿੱਚ ਸਭ ਤੋਂ ਵੱਡੀ ਦਿੱਕਤ ਆਉਂਦੀ ਹੈ ਕਿ ਕਮਾਈ ਦੇ ਸਾਧਨ ਘੱਟ ਨੇ ਪਰਿਵਾਰਾਂ 'ਚ, ਜ਼ਰੂਰਤਾਂ ਜ਼ਿਆਦਾ ਨੇ। ਜਿਵੇਂ ਆਪਾਂ ਹੁਣ ਡਿਸਕਸ ਕੀਤਾ ਕਿੱਟੀਆਂ ਨੂੰ ਲੈ ਕੇ ਜਾਂ ਛੋਟੇ-ਮੋਟੇ ਤਿਉਹਾਰਾਂ ਦੀ ਜੇ ਮੈਂ ਗੱਲ ਕਰਾਂ, ਜਿਵੇਂ ਫੋਰ ਐਗਜ਼ਾਮਪਲ ਕਰਵਾ ਚੌਥ ਦੀ ਗੱਲ ਹੈ। ਕਰਵਾ ਚੌਥ ਸਦੀਆਂ ਤੋਂ ਰੱਖਿਆ ਜਾਣ ਵਾਲਾ ਤਿਉਹਾਰ ਹੈ, ਪਵਿੱਤਰਤਾ ਨਾਲ ਮੰਨਿਆ ਮਨਾਇਆ ਜਾਣ ਵਾਲਾ ਤਿਉਹਾਰ ਹੈ। ਅਸੀਂ ਪੁਰਾਣੇ ਜ਼ਮਾਨੇ 'ਚ ਵੇਖਦੇ ਹਾਂ ਤਾਂ ਉਹਦੇ ਵਿੱਚ ਰਾਤ ਨੂੰ ਮਹਿੰਦੀ ਲਗਾ ਕੇ ਸੋ ਜਾਣਾ ਤੇ ਸਵੇਰੇ ਉੱਠ ਕੇ ਸਰਗੀ ਖਾਣਾ।
ਸਿਰਫ ਉਹ ਵੀ ਉਂਗਲ ਨਾਲ ਹੀ ਲਾ ਦਿੰਦੇ ਸੀ।
ਹਾਂਜੀ, ਮੈਨੂੰ ਯਾਦ ਹੈ ਕਿ ਐਵੇਂ ਚਮਚ ਨਾਲ ਧਰ ਕੇ ਉਂਗਲ ਐਵੇਂ ਮੁੱਠੀ ਬੰਦ ਕਰ ਲੈਂਦੇ ਸੀ।
ਉਹ ਇੱਥੇ ਵੀ ਲੱਗ ਜਾਣੀ।
ਹਾਂਜੀ, ਹਾਂ। ਤੇ ਉਹਦੇ ਵਿੱਚ ਮੈਂਨੇ ਨਹੀਂ ਦੇਖਿਆ ਕਦੀ ਵੀ ਬਹੁਤ ਪੈਸੇ ਖਰਚ ਹੋ ਰਹੇ ਨੇ, ਤੇ ਸਾਡੀਆਂ ਮਾਵਾਂ ਨੇ ਉਹਨਾਂ ਦੇ ਵਿਆਹਾਂ ਵਾਲੀਆਂ ਚੁੰਨੀਆਂ ਹੀ ਲੈ ਲੈਣੀਆਂ ਤੇ ਉਹਦੇ ਨਾਲ ਹੀ ਉਹਨਾਂ ਦੇ ਵਰਤ ਪੂਰੇ ਹੋ ਜਾਣੇ। ਪਰ ਉਸ ਸਿੰਪਲੀਸਿਟੀ ਦੇ ਵਿੱਚ, ਉਸ ਸਧਾਰਨ ਜ਼ਿੰਦਗੀ ਦੇ ਵਿੱਚ ਵੀ ਬਹੁਤ ਜ਼ਿਆਦਾ ਸਾਨੂੰ ਇੱਕ ਖੁਸ਼ੀ ਦਾ ਅਹਿਸਾਸ ਹੁੰਦਾ ਸੀ। ਅੱਜ ਔਰਤਾਂ ਮਹਿੰਦੀਆਂ ਤੇ ਹਜ਼ਾਰਾਂ ਰੁਪਏ ਖਰਚ ਕਰ ਰਹੀਆਂ ਨੇ, ਡਰੈਸਸ ਤੇ ਇੰਨੇ ਪੈਸੇ, ਪਰ ਐਂਡ ਜਿਹੜਾ ਹੁੰਦਾ ਉਹ ਕਲੇਸ਼ ਨਾਲ ਹੀ ਹੋ ਰਿਹਾ।
ਪਰ ਉਹ ਖੁਸ਼ੀ ਨਹੀਂ ਮਿਲਦੀ। ਐ ਨਹੀਂ ਪਤਾ ਵੀ ਬਾਜ਼ਾਰ ਚੋਂ ਸਜ ਧਜ ਕੇ ਜਾਣ, ਘਰ ਸਾਰਾ ਕੁਝ ਉਲਟ ਪੁਲਟ।
ਉਲਟ ਪੁਲਟ ਹੋ ਜੇ। ਔਰ ਫਿਰ ਕੰਪੀਟੀਸ਼ਨ ਹੈ, ਜੇ ਇੱਕ ਨੇ 10,000 ਦਾ ਸੂਟ ਪਾਇਆ, ਦੂਸਰੇ ਨੇ 20 ਦਾ ਪਾਉਣਾ, ਇੱਕ ਨੇ 20 ਦਾ ਪਾਇਆ, ਦੂਸਰੇ ਨੇ 30 ਦਾ ਪਾਉਣਾ, ਤਾਂ ਫਿਰ ਇਹ ਕਿਤੇ ਨਾ ਕਿਤੇ ਨਾ ਇੱਕ ਬੰਦੇ ਤੇ, ਪਰਿਵਾਰ ਦੇ ਤੇ ਬੋਝ ਆ ਜਾਂਦਾ ਹੈ।
ਬੋਝ ਆ।
ਫਿਰ ਉਹੀ ਗੱਲ ਹੈ, ਫਿਰ ਦੁਬਾਰਾ ਹੀ ਮੁੜ ਕੁੜ ਕੇ ਗੱਲ ਉੱਥੇ ਆ ਜਾਂਦੀ ਹੈ ਵੀ ਅਸੀਂ ਪਦਾਰਥਵਾਦ ਵੱਲ ਵੱਧ ਰਹੇ ਹਾਂ, ਰਿਸ਼ਤਿਆਂ ਦੀਆਂ ਕਦਰਾਂ ਘਟ ਰਹੀਆਂ ਨੇ।
ਬਿਲਕੁਲ ਰੂਹੀ ਜੀ, ਤੁਸੀਂ ਗੱਲ ਕੀਤੀ ਹੈ, ਅਸੀਂ ਵੀ ਕਹਿ ਰਹੇ ਹਾਂ ਲਗਾਤਾਰ ਵੀ 12-12, 15-15 ਬੱਚੇ ਹੋਣੇ, 20-20 ਮੈਂਬਰ।
ਹਾਂਜੀ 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 ਹਾਂਜੀ
ਇੱਕ ਬਜ਼ੁਰਗ ਜਿਹੜੇ ਮੇਨ ਹੁੰਦੇ ਸੀ ਘਰ ਦੇ ਮੋਢੀ, ਬਾਜ਼ਾਰ ਜਾਂਦੇ ਸੀ, ਇੱਕ ਥਾਨ ਕੱਪੜੇ ਦਾ ਲਿਆਉਂਦੇ ਤੇ ਚੱਪਲਾਂ ਨਾਈਲੋਨ ਦੀਆਂ ਲਿਆਉਂਦੇ, ਸਾਰਿਆਂ ਦੇ ਉਹ ਇੱਕੋ ਜਿਹੇ ਕੱਪੜੇ, ਮਤਲਬ ਕੋਈ ਕਿੰਤੂ ਪਰੰਤੂ ਨਹੀਂ ਹੁੰਦਾ ਸੀ।
ਹਾਂਜੀ ਹਾਂ।
ਮੈਂ ਚਾਹੇ ਕਹਿੰਦੇ ਹੁੰਦੇ ਨੇ, ਕਹਾਵਤ ਵੀ ਇੱਕ ਸ਼ੇਰ ਵੀ ਲਿਖਦੇ ਲੋਕ ਵੀ ਚਾਹੇ ਘਰ ਕੱਚੇ ਹੁੰਦੇ ਸੀ ਪਰ ਪਿਆਰ ਬੜੇ
ਪਿਆਰ ਪੱਕੇ ਹੁੰਦੇ ਸੀ। ਬਿਲਕੁਲ ਸੀ, ਇਹ ਬਹੁਤ ਅੱਛੀ ਗੱਲ ਹੈ ਵੀ ਪਿਆਰ ਪੱਕੇ ਸੀ ਉਹਨਾਂ ਲੋਕਾਂ ਦੇ, ਔਰ ਆਪਣੇ ਉਹਨਾਂ ਦੀ ਜੋ ਦਿਮਾਗ ਦੇ ਵਿੱਚ ਇੱਕ ਚੀਜ਼ ਸੀ ਨਾ ਕਿ ਅਸੀਂ ਰਿਸ਼ਤਿਆਂ ਦੀ ਕਦਰ ਕਰਨੀ ਹੈ, ਅਸੀਂ ਵੱਡੇ ਬਜ਼ੁਰਗਾਂ ਦੀ ਕਦਰ ਕਰਨੀ ਹੈ, ਅਸੀਂ ਆਪਣੇ ਪਰਿਵਾਰ ਨੂੰ ਬਿਨਾਂ ਬੋਝ ਪਾਇਆਂ ਕਿਸੇ ਚੀਜ਼ ਤੇ ਉਹ ਚੀਜ਼ ਅਸੀਂ ਆਪਣੇ ਪਰਿਵਾਰ ਨੂੰ ਵਧਾਉਣਾ ਹੈ, ਅਸੀਂ ਆਪਣੇ ਪਰਿਵਾਰ ਦੀ ਆਉਣ ਵਾਲੇ ਸਮੇਂ, ਮਤਲਬ ਭਵਿੱਖ ਬਾਰੇ ਸੋਚ ਕੇ ਉਹਦੇ ਲਈ ਕੁਝ ਜੋੜਨਾ ਹੈ, ਤਾਂ ਉਹ ਚੀਜ਼ਾਂ ਹੁਣ ਨਹੀਂ ਹੈਗੀਆਂ। ਹੁਣ ਪਰਿਵਾਰ ਛੋਟੇ ਹੁੰਦੇ ਜਾ ਰਹੇ ਨੇ, ਖਰਚੇ ਵੱਧ ਰਹੇ ਨੇ। ਤੁਸੀਂ ਵੀ ਉਸ ਜ਼ਮਾਨੇ ਚੋਂ ਹੀ ਨਿਕਲੇ ਹੋ ਕਿ ਤੁਹਾਨੂੰ ਪਤਾ ਹੋਏਗਾ ਬਹੁਤ ਘੱਟ ਕਮਾਈਆਂ ਦੇ ਵਿੱਚ ਬਰਕਤਾਂ ਭਾਰੀ ਹੁੰਦੀਆਂ ਸੀ, ਪਰ ਤੇ ਬਹੁਤ ਵੱਡੇ ਵੱਡੇ ਟੱਬਰ ਪਲ ਜਾਂਦੇ ਸੀ, ਤੇ ਹੁਣ ਇੰਨੀਆਂ ਵੱਡੀਆਂ ਵੱਡੀਆਂ ਕਮਾਈਆਂ ਨਾਲ ਵੀ ਪੂਰੀਆਂ ਨਹੀਂ ਪੈਂਦੀਆਂ।
ਔਰ ਮੈਂ ਕਹਿਣਾ ਰੁਪਈਆ ਤਾਂ ਉਸ ਸਮੇਂ ਕੋਈ ਉਹ ਵੇਖਦਾ ਸੀ, ਦੁੱਕੀਆਂ ਤਿੱਕੀਆਂ ਪੰਜੀਆਂ, ਹਨਾ।
ਹਾਂਜੀ ਹਾਂ,
ਜੇਕਰ ਗੱਲ ਕੀਤੀ ਹੁਣ ਚਾਹੇ ਲੱਖਾਂ ਰੁਪਈਆ, ਕਰੋੜਾਂ ਰੁਪਈਆ ਇਨਸਾਨ ਕੋਲ, ਹੁਣ ਵੈਲਿਊ ਨਾ ਤਾਂ ਇਨਸਾਨ ਦੀ ਰਹੀ ਹੈ ਮੈਨੂੰ ਲੱਗਦਾ, ਨਾ ਪੈਸੇ ਦੀ ਰਹੀ ਹੈ।
ਬਿਲਕੁਲ ਬਿਲਕੁਲ। ਹਾਂਜੀ। ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਕੁਛ ਆ ਕੋਵਿਡ ਤੋਂ ਬਾਅਦ ਤਾਂ ਖਾਸ ਕਰਕੇ, ਜਦੋਂ ਪਹਿਲਾਂ ਇੱਕ ਇਨਸਾਨ 190 ਮਿੰਟ ਤੱਕ, ਇਹ ਇੱਕ ਖੋਜ ਕੀਤੀ ਗਈ, ਇੱਕ ਰਿਸਰਚ ਕੀਤੀ ਗਈ ਕਿ 190 ਮਿੰਟ ਤੱਕ ਇਨਸਾਨ ਇੱਕ ਚੀਜ਼ ਪੂਰੇ ਧਿਆਨ ਨਾਲ ਕਰ ਸਕਦਾ ਸੀ।
ਹੂੰ ਹੂੰ ਹੂੰ
ਪਰ ਕੋਵਿਡ ਦੇ ਟਾਈਮ ਦੇ ਵਿੱਚ ਇਨਸਾਨ ਵਿਹਲਾ ਹੋ ਗਿਆ, ਫੋਨ ਜ਼ਿਆਦਾ ਚੱਲਣ ਲੱਗ ਗਏ, ਬੱਚੇ ਨੇ ਜਿਹੜੇ ਉਹ ਫੋਨ ਦੇ ਆਦੀ ਜ਼ਿਆਦਾ ਹੋ ਗਏ।
ਹੂੰ ਹੂੰ। ਸਕੂਲਾਂ ਨੇ ਵੀ ਕਹਿ ਦਿੱਤਾ ਵੀ ਲੈ ਕੇ ਦਿਓ।
ਹਾਂਜੀ, ਔਨਲਾਈਨ ਪੜ੍ਹਾਈ ਹੋ ਗਈ ਤੇ ਬੱਚਿਆਂ ਦਾ ਜਿਹੜਾ ਟਾਈਮ ਸਪੈਨ ਹੈ ਕਨਸੈਂਟਰੇਸ਼ਨ ਦਾ, ਉਹ ਘੱਟ ਕੇ ਅੱਜ ਸਿਰਫ 20 ਮਿੰਟ ਦਾ ਰਹਿ ਚੁੱਕਿਆ ਹੈ।
ਹੂੰ ਹੂੰ ਹੂੰ, 20 ਮਿੰਟ ਤਾਂ ਰਹਿ ਚੁੱਕੇ ਆ।
ਉਹ ਵੀ ਉਹਨਾਂ ਬੱਚਿਆਂ ਦਾ ਜੋ ਹੈਲਦੀ ਬੱਚੇ ਨੇ।
ਹੂੰ
ਨਹੀਂ ਤਾਂ ਤੁਸੀਂ ਦੇਖੋ ਆਏ ਦਿਨ ਹੁਣ ਔਟਿਜ਼ਮ ਦੇ ਕੇਸਿਸ ਵੱਧ ਰਹੇ ਨੇ, ਬੱਚਿਆਂ ਦੇ ਵਿੱਚ ADHD ਦੇ ਕੇਸਿਸ ਵੱਧ ਰਹੇ ਨੇ, ਮੈਂਟਲ ਜਿਹੜੀਆਂ ਇਸ਼ੂਜ਼ ਨੇ ਉਹਨਾਂ ਦੇ ਕੇਸਿਸ ਵੱਧ ਰਹੇ ਨੇ।
ਹੂੰ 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 ਹੂੰ
ਤੇ ਸਾਰਾ ਕਾਰਨ ਹੀ ਇਹਦਾ ਇਹ ਹੈ ਕਿ ਬੱਚੇ ਪਦਾਰਥਵਾਦ ਵੱਲ ਵੱਧ ਰਹੇ ਨੇ ਔਰ ਫੋਨਸ ਨੇ ਜਿਹੜਾ ਵਿੱਚ ਇਹਦਾ ਬਹੁਤ ਵੱਡਾ ਇੱਕ ਯੋਗਦਾਨ ਪਾਇਆ ਹੈ ਇਸ ਚੀਜ਼।
ਹੂੰ। ਨਹੀਂ, ਤੁਸੀਂ ਗੱਲ ਕੀਤੀ ਹੈ ਮੈਂਟਲ ਦੀ ਗੱਲ ਕਰਾਂਗੇ, ਬੱਚੇ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਨੇ, ਮੈਂਟਲ ਹੋ ਜਾਂਦੇ ਨੇ, ਅਸੀਂ ਵੇਖਦੇ ਹਾਂ ਛੋਟੇ ਛੋਟੇ।
ਹੂੰ। ਹਾਂਜੀ। ਹੂੰ।
ਮੈਨੂੰ ਲੱਗਦਾ ਫੋਨ ਆ ਸਾਰਿਆਂ ਨਾਲੋਂ ਵੱਡੀ ਬਿਮਾਰੀ।
ਹਾਂਜੀ। ਐਗਜ਼ੈਕਟਲੀ।
ਜੇ ਹੋਰ ਬਿਮਾਰੀਆਂ ਨੂੰ ਛੱਡੋ, ਮੈਨੂੰ ਲੱਗਦਾ ਸਾਰਿਆਂ ਨਾਲੋਂ ਵੱਡੀ, ਜੋ ਡਾਕਟਰ ਵੀ ਨਹੀਂ ਦੱਸ ਰਹੇ, ਮਾਹਿਰ ਵੀ ਨਹੀਂ ਦੱਸ ਰਹੇ ਵੀ ਆਹ ਬਿਮਾਰੀ ਬਹੁਤ ਭੈੜੀ ਹੈ, ਇਹਨਾਂ ਤੋਂ ਬਚੋ, ਕੋਈ ਵੀ ਨਹੀਂ ਦੱਸ ਰਿਹਾ।
ਹਾਂਜੀ। ਹੂੰ। ਹਾਂਜੀ। ਹੂੰ।
ਪਰ ਅਸੀਂ ਵੇਖਦੇ ਹਾਂ ਕਿ ਹਰ ਇੱਕ ਨੂੰ ਚਿੰਬੜੀ ਪਈ ਹੈ।
ਹਾਂਜੀ, ਹਾਂ ਹਾਂ। ਹੂੰ।
ਕੋਈ ਵਿਅਕਤੀ ਆਪਣਾ ਪਰਸ ਘਰੇ ਭੁੱਲ ਗਿਆ, ਉਹਨੂੰ ਕੁਛ ਨਹੀਂ, ਮੋਬਾਇਲ ਭੁੱਲ ਗਿਆ, ਉਹਨੂੰ ਐਂ ਲੱਗੇਗਾ ਵੀ ਮੈਂ ਆਪਣੀ ਜਾਨ ਘਰ ਭੁੱਲ ਆਇਆ, ਵੀ ਮੇਰੇ ਨਾਲ ਨਹੀਂ ਹੈਗੀ।
ਹੂੰ। ਹਾਂਜੀ, ਹਾਂ। ਪਤਾ ਨੀ ਕੀ ਰਹਿ ਗਿਆ। ਹਾਂਜੀ। ਹਾਂਜੀ। ਹੂੰ।
ਰੂਹੀ ਜੀ, ਕਿਸ ਤਰ੍ਹਾਂ ਵੇਖਦੇ ਹੋ ਸਮਾਜ ਸੇਵੀਓ ਤੇ ਸਮਾਜ ਸੇਵਾ ਹੋਣ ਦੇ ਨਾਤੇ ਮਾਪਿਆਂ ਤੇ ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ। ਮਾਪਿਆਂ ਤੇ ਬੱਚਿਆਂ ਨੂੰ ਇਹੀ ਸੁਨੇਹਾ ਹੈ, ਦੇਖੋ ਬੱਚੇ ਤੇ ਮਾਂ-ਬਾਪ ਦਾ ਰਿਸ਼ਤਾ ਅਜਿਹਾ ਹੈ ਕਿ ਅਸੀਂ ਤਾਂ ਉਮਰ ਇਕੱਠੇ ਨਹੀਂ ਰਹਿ ਸਕਦੇ। ਹੁਣ ਸਮਾਜ ਦੀ ਜਿਹੜੀ ਬਣਤਰ ਹੈ ਉਹ ਇਦਾਂ ਦੀ ਹੋ ਗਈ ਹੈ ਕਿ ਬੱਚੇ ਤੇ ਮਾਂ-ਬਾਪ ਤਾਂ ਉਮਰ ਇਕੱਠੇ ਨਹੀਂ ਰਹਿ ਸਕਦੇ।
ਹੂੰ ਹੂੰ ਹੂੰ
ਜ਼ਿਆਦਾ ਤੋਂ ਜ਼ਿਆਦਾ +2 ਤੇ ਉਸ ਤੋਂ ਵੀ ਜ਼ਿਆਦਾ ਤਾਂ ਗ੍ਰੈਜੂਏਸ਼ਨ, ਹਨਾ।
ਹੂੰ ਹੂੰ
ਬਹੁਤ ਘੱਟ ਕਿਸਮਤ ਵਾਲੇ ਪਰਿਵਾਰ ਹੁੰਦੇ ਨੇ ਜਿਹੜੇ ਸਾਰੀ ਉਮਰ ਇਕੱਠੇ ਰਹਿੰਦੇ ਨੇ, ਹਨਾ।
ਬਹੁਤ ਕਿਸਮਤ ਵਾਲੇ ਮਾਂ ਪਿਓ ਆਖਾਂਗੇ, ਓਨੇ ਬੱਚੇ ਕਿਸਮਤ ਵਾਲੇ ਨੇ।
ਹਾਂਜੀ, ਮਾਂ-ਪਿਓ, ਬਿਲਕੁਲ ਬਿਲਕੁਲ। ਹਾਂਜੀ, ਇਸ ਕਰਕੇ ਜਿੰਨਾ ਵੀ ਸਮਾਂ ਤੁਹਾਨੂੰ ਮਿਲਿਆ ਹੈ, ਇਹ ਪਰਮਾਤਮਾ ਵੱਲੋਂ ਬਖਸ਼ੀ ਹੋਈ ਦਾਤ ਹੁੰਦੇ ਨੇ ਬੱਚੇ, ਚਾਹੇ ਬੱਚੇ ਨੇ ਚਾਹੇ ਮਾਂ-ਬਾਪ ਨੇ, ਇਹ ਪਰਮਾਤਮਾ ਵੱਲੋਂ ਬਖਸ਼ੀ ਹੋਈ ਦਾਤ ਨੇ, ਤਾਂ ਇਹਨਾਂ ਦਾ ਪੂਰਾ ਪੂਰਾ ਧਿਆਨ ਰੱਖਿਆ ਜਾਵੇ ਔਰ ਅਸੀਂ ਇਹਨਾਂ ਨੂੰ, ਇਹਨਾਂ ਰਿਸ਼ਤਿਆਂ ਨੂੰ ਸਾਂਭਣ ਲਈ ਜੋ ਤਿਆਗ ਤੇ ਸਮਰਪਣ ਕਰ ਸਕਦੇ ਹਾਂ, ਉਹ ਜ਼ਰੂਰ ਕਰ ਦੇਣਾ ਚਾਹੀਦਾ ਹੈ।
ਹੂੰ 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 ਹੂੰ।
ਫੋਨ ਤਾਂ ਬਹੁਤ ਛੋਟੀ ਜਿਹੀ ਚੀਜ਼ ਹੈ,
ਨਹੀਂ, ਮਾਂ ਪਿਓ ਤਾਂ ਹਮੇਸ਼ਾ ਕਹਿੰਦੇ ਨੇ ਤਿਆਗ ਦੀ ਮੂਰਤੀ ਨੇ। ਉਹ ਤਾਂ
ਪਰ ਇਹ ਕਿਤੇ ਨਾ ਕਿਤੇ ਹੁਣ ਅਸੀਂ ਦੇਖ ਰਹੇ ਹਾਂ ਕਿ ਫੋਨਸ ਨੇ ਜਿਹੜੇ ਉਹ ਮਾਂ-ਪਿਓ ਨੂੰ ਵੀ ਬੱਚਿਆਂ ਤੋਂ ਦੂਰ ਲੈ ਕੇ ਜਾ ਰਹੇ।
ਨਹੀਂ ਦੂਰ ਲੈ ਕੇ ਜਾ ਰਹੇ, ਪਰ ਮੈਨੂੰ ਇੱਕ ਹੋਰ ਲੱਗਦਾ ਕਿ ਜੇਕਰ ਤੁਹਾਡੀ ਬੇਟੀ ਹੈ ਤਾਂ ਜਿਹੜੀ ਮਾਂ ਜੇਕਰ ਉਹਦੀ ਸਹੇਲੀ ਬਣ ਕੇ ਰਹੇ ਜਾਂ ਫਿਰ ਬਾਪ ਆ ਆਪਦੇ ਪੁੱਤ ਦਾ ਦੋਸਤ ਬਣ ਕੇ ਰਹੇ, ਮੈਨੂੰ ਲੱਗਦਾ ਵੀ ਜ਼ਿਆਦਾ ਇੱਕ ਤਾਂ ਦੂਰੀਆਂ ਬਹੁਤ ਘੱਟ ਹੋਣਗੀਆਂ ਤੇ ਇੱਕ ਉਹਨਾਂ ਦੇ ਹਾਵ ਭਾਵ ਜਿਹੜੇ ਚੇਂਜ ਹੁੰਦੇ ਰਹਿੰਦੇ ਨੇ, ਕੀ ਕਰਦੇ ਨੇ ਕੀ ਨਹੀਂ ਕਰਦੇ, ਉਹਨਾਂ ਦਾ ਜ਼ਰੂਰ ਪਤਾ ਲੱਗ ਸਕਦਾ।
ਹੂੰ। ਹਾਂਜੀ। ਹਾਂਜੀ। ਬਿਲਕੁਲ ਵੀਰ ਜੀ, ਤੁਸੀਂ ਬਹੁਤ ਸਹੀ ਗੱਲ ਕਹੀ ਹੈ। ਮੇਰਾ ਵੀ ਕਹਿਣ ਦਾ ਇਹੀ ਮਤਲਬ ਹੈ ਵੀ ਉਸ ਟਾਈਮ ਦਾ ਪੂਰਾ ਪੂਰਾ ਉਹਨਾਂ ਨੂੰ ਇੱਕ ਫਾਇਦਾ ਉਠਾਉਣਾ ਚਾਹੀਦਾ ਕਿ ਬੱਚੇ ਹੁਣ ਸਾਡੇ ਨਾਲ ਨੇ, ਉਹਨਾਂ ਨਾਲ ਜਿੰਨੀ ਜ਼ਿਆਦਾ ਗੱਲਬਾਤ ਕੀਤੀ ਜਾ ਸਕੇ, ਉਹਨਾਂ ਦੇ ਮਨ ਨੂੰ ਖੰਗੋਲ ਕੇ ਦੇਖਿਆ ਜਾਵੇ ਕਿ ਉਹਨਾਂ ਦੇ ਮਨ 'ਚ ਚੱਲ ਕੀ ਰਿਹਾ ਹੈ, ਕਿਉਂਕਿ ਬੱਚੇ ਛੋਟੇ ਪਰਿਵਾਰਾਂ 'ਚ ਰਹਿ ਰਹੇ ਨੇ, ਦੋਸਤ ਮਿੱਤਰ ਇੰਨੇ ਬੱਚਿਆਂ ਦੇ ਅੱਜ ਕੱਲ੍ਹ ਵਿਸ਼ਵਾਸਯੋਗ ਨਹੀਂ ਹੁੰਦੇ। ਹਾਂਜੀ, ਤਾਂ ਇਸ ਕਰਕੇ ਮਾਂ-ਬਾਪ ਨੂੰ ਹੀ ਉਹਨਾਂ ਦਾ ਦੋਸਤ ਬਣਨਾ ਪਏਗਾ ਜੇ ਉਹ ਚਾਹੁੰਦੇ ਨੇ ਕਿ ਸਾਡੇ ਬੱਚੇ ਜ਼ਿੰਦਗੀ ਵਿੱਚ ਸਹੀ ਡਿਸੀਜਨ ਲੈਣ ਔਰ ਹਮੇਸ਼ਾ ਚੰਗੇ ਰਾਹ ਤੇ ਤੁਰਨ, ਤਾਂ ਮਾਂ-ਬਾਪ ਨੂੰ ਰਾਹ ਦਸੇਰੇ ਬਣ ਕੇ ਹਮੇਸ਼ਾ ਉਹਨਾਂ ਦੇ ਨਾਲ ਤੁਰਨਾ ਪਏਗਾ।
ਬਿਲਕੁਲ।
ਦੇਖੋ, ਦੋ ਤਰ੍ਹਾਂ ਦੇ ਲੋਕ ਹੁੰਦੇ ਨੇ, ਦੋ ਤਰ੍ਹਾਂ ਦੇ ਲੋਕ ਹੁੰਦੇ ਨੇ ਜਦੋਂ ਅਸੀਂ ਰਸਤੇ ਤੇ ਤੁਰਦੇ ਹਾਂ। ਇੱਕ ਉਹ ਲੋਕ ਨੇ ਜੋ ਰੌਸ਼ਨੀ ਦਿਖਾਉਂਦੇ ਨੇ, ਲਾਲਟੈਨ ਪਕੜ ਕੇ ਅੱਗੇ ਅੱਗੇ ਚੱਲਦੇ ਨੇ, ਟਾਰਚ ਪਕੜ ਕੇ, ਤੁਸੀਂ ਇੱਧਰ ਚੱਲੋ। ਇੱਕ ਹੁੰਦੇ ਨੇ ਜਿਹੜੇ ਸਾਡੇ ਪਿੱਛੇ ਡੰਡਾ ਲੈ ਕੇ ਪੈਂਦੇ ਨੇ ਕਿ ਹੁਣ ਤੁਸੀਂ ਅੱਗੇ ਅੱਗੇ ਭੱਜੋ, ਅਸੀਂ ਤੁਹਾਡੇ ਪਿੱਛੇ ਪਿੱਛੇ ਹਾਂ। ਮੈਂ ਚਾਹੁੰਦੀ ਹਾਂ ਕਿ ਮਾਂ-ਬਾਪ ਨਾ ਟਾਰਚ ਬੀਅਰਰ ਬਣਨ, ਲਾਲਟੈਨ ਪਕੜ ਕੇ, ਹਾਂਜੀ ਹਾਂ, ਕਿ ਬੱਚੇ ਨੂੰ ਰਾਹ ਦਿਖਾਉਣ ਵਾਲੇ ਬਣਨ, ਨਾ ਕਿ ਡੰਡਾ ਲੈ ਕੇ ਬੱਚੇ ਦੇ ਮਗਰ ਪੈਣ। ਹੁਣ ਤੁਸੀਂ ਦੇਖਿਆ ਹੋਵੇਗਾ ਕਿ ਪਿਛਲੇ ਦਿਨੀ ਕਾਨਪੁਰ ਦੇ ਵਿੱਚ ਕੱਲ੍ਹ ਹੀ ਖਬਰ ਆਈ ਹੈ ਕਿ ਇੱਕ ਵੀਕ ਦਾ ਬੱਚਾ ਹੈ ਪਲੱਸ 2 ਦਾ, ਉਸਨੇ ਫਿਜ਼ਿਕਸ ਦੇ ਪ੍ਰੀ ਬੋਰਡ ਦੇ ਵਿੱਚ ਇੱਕ ਦਿਨ ਪਹਿਲਾਂ, ਪ੍ਰੀ ਬੋਰਡ ਐਗਜ਼ਾਮ ਤੋਂ ਇੱਕ ਦਿਨ ਪਹਿਲਾਂ ਸੁਸਾਈਡ ਕਰ ਲਿਆ, ਕਿਉਂਕਿ ਉਹਨੂੰ ਇਹ ਲੱਗ ਰਿਹਾ ਸੀ ਸ਼ਾਇਦ ਮੇਰੀ ਇੰਨੀ ਤਿਆਰੀ ਨਹੀਂ ਹੋਈ। ਤੇ ਇਸ ਤਰ੍ਹਾਂ ਵੱਖ-ਵੱਖ ਤੁਸੀਂ ਦੇਖੋਗੇ ਸੀਨਸ ਆਉਂਦੇ ਨੇ ਕਿ ਬੱਚਿਆਂ ਦੇ ਨੰਬਰ ਅੱਛੇ ਨਹੀਂ ਆਏ, ਨੀਟ ਵਾਲੇ ਬੱਚੇ ਉਹ ਕਰ ਰਹੇ ਨੇ, ਪੇਰੈਂਟਸ ਇੰਨੇ ਪੈਸੇ ਲਗਾ ਰਹੇ ਨੇ, ਪਰ ਬੱਚੇ ਸੁਸਾਈਡਸ ਕਰ ਰਹੇ ਨੇ। ਕਾਰਨ ਹੈ ਕਿ ਪੇਰੈਂਟਸ ਪਿੱਛੇ ਭੱਜ ਰਹੇ ਨੇ ਉਹਨਾਂ ਦੇ ਕਿ ਤੁਸੀਂ
ਨਹੀਂ ਰੂਹੀ ਜੀ, ਤੁਹਾਡੀ ਉਹੀ ਗੱਲ ਇੱਥੇ ਦੁਹਰਾਊਂਗਾ, ਉਹੀ ਗੱਲ ਆ ਜਿਹੜੀ ਤੁਸੀਂ ਸੂਟਾਂ ਦੀ ਗੱਲ ਕੀਤੀ ਸੀ।
ਹਾਂਜੀ ਹਾਂ, ਸੇਮ, ਬਿਲਕੁਲ।
ਬਿਲਕੁਲ ਸੇਮ ਆ, ਗੁਆਂਢੀਆਂ ਦੇ ਬੱਚੇ ਨੇ ਨੀਟ ਕਲੀਅਰ ਕਰ ਲਿਆ, ਮੇਰਾ ਬੱਚਾ ਨਹੀਂ ਕਰਨਾ ਚਾਹੁੰਦਾ, ਹੋਰ ਲਾਈਨ 'ਚ ਜਾਣਾ ਚਾਹੁੰਦਾ, ਮੈਂ ਉਹਨੂੰ ਪ੍ਰੈਸ਼ਰ ਪਾ ਕੇ, ਅੰਡਰ ਪ੍ਰੈਸ਼ਰ ਕਰਕੇ ਉਹਨੂੰ ਮੈਂ ਇੰਸਟੀਚਿਊਟ ਛੱਡਿਆ।
ਹਾਂਜੀ ਹਾਂ,
ਉਹਨੂੰ ਪਤਾ ਵੀ ਨਹੀਂ ਕਰ ਸਕਦਾ, ਤਾਂ ਇਹ ਨੌਬਤ ਮੈਨੂੰ ਲੱਗਦੀ ਪਹੁੰਚਦੀ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਰੂਹੀ, ਜੇਕਰ ਲਾਸਟ ਸਵਾਲ ਆ, ਮੌਕਾ ਮਿਲੇ ਤਾਂ ਸਮਾਜ ਸੇਵੀ ਹੋਣ ਦੇ ਨਾਤੇ ਰੂਹੀ ਜੋਸ਼ੀ ਸ਼ਰਮਾ ਕੀ ਕਰਨਾ ਚਾਹੋਗੇ?
ਮੈਂ ਸਮਾਜ ਦੇ ਵਿੱਚ ਇੱਕ ਅਜਿਹੀ ਸੰਸਥਾ ਦੇ ਰੂਪ ਦੇ ਵਿੱਚ ਕੰਮ ਕਰਨਾ ਚਾਹੁੰਦੀ ਹਾਂ ਕਿ ਜਿਹਦੇ ਵਿੱਚ ਬੱਚੇ ਜੋ ਨੇ, ਸਪੈਸ਼ਲੀ ਅੱਜ ਦਾ ਜੋ ਯੂਥ ਹੈ, ਉਹਨਾਂ ਨੂੰ ਮੋਰਲ ਵੈਲਿਊਜ਼ ਦੇ ਨਾਲ ਜੋੜਿਆ ਜਾਵੇ, ਉਹਨਾਂ ਨੂੰ ਚੰਗੇ ਮਾੜੇ ਦਾ ਫਰਕ ਸਿਖਾਇਆ ਜਾਵੇ, ਨਾ ਕਿ ਸਿਰਫ ਯੂਥ ਬਲਕਿ ਜਿਹੜੀਆਂ ਸਾਡੀਆਂ ਮਾਵਾਂ ਨੇ, ਕਿਉਂਕਿ ਮੈਨੂੰ ਇਹ ਲੱਗਦਾ ਹੁੰਦਾ ਕਿ ਮਾਂ ਜਿਹੜੀ ਹੁੰਦੀ ਹੈ ਨਾ, ਉਹ ਪਰਿਵਾਰ ਦਾ ਧੁਰਾ ਹੁੰਦੀ ਹੈ, ਉਹਦੇ ਆਸ-ਪਾਸ ਦੁਨੀਆ ਘੁੰਮਦੀ ਹੈ। ਇੱਕ ਮਾਂ ਹੀ ਹੈ ਜੋ ਰਿਸ਼ਤੇਦਾਰੀਆਂ ਦੇ ਵਿੱਚ ਚੰਗੇ ਮਾੜੇ ਟਾਈਮ ਵਿੱਚ ਜਾ ਕੇ ਖੜਦੀ ਹੈ। ਮਾਂ ਦੇ ਨਾਲ ਪੇਕੇ, ਸਹੁਰੇ, ਨਾਨਕੇ, ਦਾਦਕੇ ਸਭ ਜੁੜੇ ਹੁੰਦੇ ਨੇ। ਤਾਂ ਇੱਕ ਮਾਂ ਜੇ ਆਪਣਾ ਆਪਣਾ ਤੁਸੀਂ ਕਹਿ ਸਕਦੇ ਵਿਵਹਾਰ ਠੀਕ ਕਰ ਲਵੇ, ਹੈ ਨਾ, ਆਪਣੇ ਸੋਚ ਨੂੰ ਗਹਿਰਾ ਕਰ ਲਵੇ ਕਿ ਮੈਂ ਆਪਣੇ ਬੱਚਿਆਂ ਨੂੰ ਕਿਸ ਤਰ੍ਹਾਂ ਰੱਖਣਾ ਹੈ। ਦੁਨੀਆ ਦੇ ਡਰ ਨੂੰ ਦਿਲ ਚੋਂ ਕੱਢ ਕੇ ਆਪਣੇ ਬੱਚਿਆਂ ਦੇ ਪ੍ਰਤੀ ਸੋਚ ਕੇ ਕਿ ਮੈਂ ਬੱਚਿਆਂ ਦਾ ਕੰਪੀਟੀਸ਼ਨ ਨਹੀਂ ਕਰਨਾ, ਮੈਂ ਬੱਚਿਆਂ ਨੂੰ ਚੰਗੀ ਜ਼ਿੰਦਗੀ ਦੇਣੀ ਹੈ, ਬੱਚਿਆਂ ਨੂੰ ਇੱਕ ਚੰਗੇ ਇਨਸਾਨ ਬਣਾਉਣਾ ਹੈ। ਤਾਂ ਮੈਂ ਚਾਹੁੰਦੀ ਹਾਂ ਕਿ ਮੈਂ ਅਜਿਹੀ ਸੰਸਥਾ ਚਲਾਉਣਾ ਚਾਹੁੰਦੀ ਹਾਂ ਜਾਂ ਅਜਿਹਾ ਕੰਮ ਕਰਨਾ ਚਾਹੁੰਦੀ ਹਾਂ ਜਿਹਦੇ ਵਿੱਚ ਮੈਂ ਰਾਹ ਦੱਸ ਸਕਾਂ ਮਾਵਾਂ ਨੂੰ ਤੇ ਅੱਜ ਦੇ ਬੱਚਿਆਂ ਨੂੰ।
ਜੀ, ਹੁਣ ਸਾਡੀ ਚਾਹ ਵੀ ਖਤਮ ਹੋ ਚੁੱਕੀ ਹੈ ਤੇ ਚਰਚਾ ਵੀ। ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।